ਇਹ ਸਾਲੇ ਦਾ ਨਾ ਸਾਡੇ ਲਈ ਐਡਾ ਨਕੰਮਾ, ਸਾਰੇ ਲਿਫਾਫਿਆਂ 'ਚ ਪਾ ਪਾ ਪਤਾ ਨਹੀਂ ਕੀ ਰੱਖੀ ਜਾਊਗਾ, ਸਾਰੇ ਘਰ ਦੀ ਜੱਖਣਾ। ਓ ਰਾ ਓਏ,
ਕੀ ਆ?
ਚਿੱਟੇ ਪਾ ਲੈਂਦਾ ਤੜਕੇ। ਆ ਮਾੜਾ ਮੋਟਾ ਸਾਫ ਸੂਫ ਰੱਖ ਲਿਆ ਕਰੋ, ਚਿੱਟੇ ਪਾ ਲੈਂਦੇ ਹੋ ਤੜਕੀ ਸਰਦਾਰ ਬਣੇ।
ਉਹ ਤੂੰ ਇੱਥੇ ਖੱਲਾ ਖੂੰਜਿਆਂ 'ਚ ਹੱਥ ਕਿਉਂ ਮਾਰਦਾ?
ਉਹ ਮੈਂ ਤਾਂ ਇੱਥੇ ਦੇਖਣਾ ਸੀ ਕੀ ਪਿਆ ਇਹਨਾਂ 'ਚ ਭੈਣ ਦਾ, ਇਹ ਮੇਰੇ ਵਾਲੇ ਪਾਸੇ ਆ ਇਹ।
ਉਹ ਤੇਰੇ ਵਾਲੇ ਪਾਸੇ ਕੋਈ ਨਾ ਚੱਕ ਕੇ ਮੈਂ ਉੱਧਰ ਟੰਗ ਦੂੰ ਯਾਰ।
ਫੇਰ ਆ ਮਸ਼ੀਨ ਤੇ ਟੋਕਾ ਕਰਦਾ, ਇਹਨੂੰ ਕਿੱਥੇ ਉੱਥੇ ਟੰਗ ਲੇਗਾ? ਉਧਰ ਤਾਂ ਬਾਥਰੂਮ ਪਾਈ ਬੈਠਾ ਆਪਦੇ ਤਾਂ।
ਉਹ ਕੋਈ ਨਾ, ਫਿਰ ਇੱਥੇ ਪਈ ਕੀ ਕਹਿੰਦੀ ਤੈਨੂੰ ਇਹ?
ਚੱਲ ਮੇਰੀ ਇੱਕ ਗੱਲ ਸੁਣ ਲਾ, ਮੈਂ ਆਪਦੀ ਬਹੂ ਨੂੰ ਸਮਾ ਦੇ।
ਹਾਂ ਹਾਂ,
ਜਿਹੜੇ ਮੰਨ ਲਾ ਭੈਣ ਆ, ਬਾਪੂ ਮਰੇ ਤੋਂ ਉਹਦੇ ਨਾਲ ਵਾਹਣ ਚੜਿਆ ਹੋਇਆ, ਗਲਤ ਫਹਿਮੀ 'ਚ ਨਾ ਰਹਿ ਜਾਓ। ਜਿਹੜੇ ਹਿਸਾਬ ਨਾਲ ਤੁਸੀਂ ਉਹਨੂੰ ਤੰਗ ਜਿਹਾ ਕਰਦੇ ਹੋ ਨਾ, ਹਾਂ ਜੇ ਉਹ ਮੇਰੇ ਨਾਲ ਕਰਾ ਗਈ ਫਿਰ ਤੂੰ ਐ ਮੱਚੇਗਾ ਵੀ ਕਿਉਂ ਕਰਾ ਗਈ।
ਪਾਲੀ ਦੇ ਨੌ।
ਉਹ ਮੈਨੂੰ ਕਹਿੰਦੀ ਸੀ ਉਹਨੂੰ।
ਮੈਨੂੰ ਤਾਂ ਪਤਾ ਹੀ ਨਹੀਂ ਸੀ, ਤੂੰ ਮੈਨੂੰ ਅੱਜ ਦੱਸਦਾ ਯਾਰ ਇਹ ਗੱਲ।
ਉਹ ਯਾਰ ਤੂੰ ਕਮਲਿਆ, ਜਦੋਂ ਆਪਾਂ ਪਿਓ ਤੋਂ ਨਾਂ ਹੀ ਨਹੀਂ ਕਰਾਈ, ਤੀਜੀ ਕੁੜੀ ਆਪਣੇ ਉਹਦੇ ਨਾਂ ਤਾਂ ਚੜੂ ਗਈ। ਹੋਰ ਕਿਹਦੇ ਨਾਲ? ਬੇਬੇ ਦੇ ਨਾਂ ਆ, ਤੇਰੇ ਨਾਂ ਆ, ਮੇਰੇ ਨਾਂ ਆ, ਪਾਲੀ ਦੇ ਨਾਂ ਆ, ਚਾਰਾਂ ਦੀ ਚੜੂ ਤਾਂ ਜਦੋਂ ਬਾਪੂ ਅਚਨਚੇਤ ਪੂਰਾ ਹੋ ਗਿਆ।
ਪਰ ਹੁਣ ਤਾਂ ਆਇਆ ਬਈ ਇਹਨੂੰ ਭੈਣ ਨੂੰ ਬੜਿਆ ਵੜੂ ਕੇ ਨਾਂ ਨੂੰ ਕਰਾਉਣੀ ਪਊਗੀ।
ਉਹ ਯਾਰ ਮੈਂ ਉਹ ਤਾਂ ਆਪੇ ਉਹਨੂੰ ਬੜਾਈ ਜਾਂਦਾ, ਤਾਂ ਤਾਂ ਗੰਡਾਸੇ ਚੱਕਦਾ ਸੀ, ਹੋਰ ਮੈਂ ਉਹਨੂੰ ਵੱਢਣ ਚੱਲਿਆ ਸੀ? ਮੇਰੀ ਜ਼ਬਾਨ ਤੇ ਕੌਣ ਕਰਾਉਂਦਾ ਓਏ?
ਉਹ ਫਿਰ ਕੰਜਰ ਤੂੰ ਮੈਨੂੰ ਤਾਂ ਦੱਸ ਦਿੰਦਾ ਪਹਿਲਾਂ ਕਿਤੇ।
ਪਹਿਲਾਂ ਤਾਂ ਤੇਰੇ ਵਾਲੀ ਸੁੱਡਲ ਜੀ ਨੂੰ ਬੋਲ ਮਾਰ।
ਉਹਨੂੰ ਸਾਦਾ ਮੈਂ ਕੋਈ ਨਾ ਉਹਨੂੰ ਸਮਝਾਉਣੇ ਆ।
ਹਾਂ ਉਹ ਤੇਰੇ ਨਹੀਂ ਹਿਸਾਬ ਚੋਂ ਨਹੀਂ ਮੈਨੂੰ ਸਮਝਾ ਦੇਣ ਦੇ, ਤੂੰ ਤਾਂ ਮਿੰਨ ਮਿੰਨ ਕਰ ਦੇਂਗਾ, ਤੇਰੇ ਤਾਂ ਮੂਹਰੇ ਉਹ ਦੋ ਮਾਰੂ ਤੇ ਦਬ ਕੇ।
ਮੈਂ ਬੋਲ ਮਾਰਦਾ ਯਾਰ
ਹਾਂ ਪਿਆਰ, ਇਹਦਾ ਨਾਂ ਕਿਹਨੇ ਰੱਖਿਆ ਓਏ?
ਪੂਰਾ।
ਪਿਆਰੇ। ਪਿਆਰੇ ਦੇ ਅੰਦਰ ਹੈਗਾ ਵੀ ਆ
ਉਹ ਯਾਰ ਤੂੰ ਹੁਣ ਭਰਾਵਾ ਗੱਲ ਸੁਣ ਲਾ, ਆਹ ਗੱਲ ਕਰ ਲੈ ਜਿਹੜੀ ਹੈਗੀ ਆ, ਹੋਰ ਨਾ ਜੱਬ ਸੇੜ ਲਈ।
ਹਾਂ, ਕੀ ਹੋ ਗਿਆ ਹੁਣ?
ਹੈ
ਕੀ ਹੋ ਗਿਆ?
ਆਹ ਸੁਣ ਲੈ ਇਹਦੀ ਗੱਲ ਬਾਈ ਦੀ।
ਹੋ ਗਿਆ ਰੋਣਾ ਤੈਨੂੰ ਫੇਰ ਕਹੇਂਗੀ ਕਹਿੰਦਾ।
ਤਾਂ ਮੈਨੂੰ ਕਾਹਤੋਂ ਰੋਣਾ ਸੁੱਖੀ ਸਾਂਦੀ?
ਉਹ ਗੱਲ ਸੁਣ ਲਾ ਨਾ ਤੂੰ ਤਪੀ ਰਿਹਾ ਕਰ।
ਹਾਂ ਆ ਤੇਰੀ ਬਾਤ ਜੀ ਤੇ ਨਾ ਮੇਰੀ ਗੱਲ ਸੁਣ ਲਓ ਧਿਆਨ ਨਾਲ, ਇਹਨੂੰ ਸਮਝਾਤੀ ਤੈਨੂੰ ਵੀ ਸਮਝਾਉਣਾ। ਕੁੜੀ ਦੀ ਸੇਵਾ ਕਰ ਲਓ ਦਸ ਦਿਨ,
ਕਿਉਂ ਕੁੜੀ ਨੂੰ ਕੋਈ ਗੋਲੀ ਵੱਜੀ ਐ ਸੇਵਾ ਕਰਨ ਨੂੰ?
ਉਹ ਗੱਲ ਤਾਂ ਸੁਣ ਲਾ ਪਹਿਲਾਂ।
ਗੋਲੀ ਸੋਡੇ ਵੱਜੂ ਸੋਡੇ ਦੋਨਾਂ ਦੇ।
ਮੇਰੇ ਤੇ ਨਾ ਲਾਲੀਆਂ ਜੀ ਨਾ ਤਾੜਿਆ ਕਰੋ, ਮੈਂ ਦੱਸਤੀ ਤੁਹਾਨੂੰ ਗੱਲ।
ਉਹ ਯਾਰ ਤੂੰ ਸਿੱਧੀ ਗੱਲ ਦੱਸ ਯਾਰ,
ਲੈ ਫਿਰ ਸੁਣ ਨਾ, ਇਹਨੂੰ ਤਾੜ ਹੀ ਲੈਣ ਦੇ, ਫਿਰ ਦੇਖ ਹੀ ਲੈਣਾ ਤੁਸੀਂ ਸਾਰ ਲਿਓ ਫਿਰ। ਮੈਂ ਤਾਂ ਮੇਰੀ ਭੈਣ ਆ, ਮੈਂ ਤਾਂ ਆਪੇ।
ਜਿਹੜੀ ਕੰਮ ਦੀ ਗੱਲ ਆ ਉਹ ਤੂੰ ਸੁਣ ਲਾ, ਤੂੰ ਦੱਸ ਦੇ ਯਾਰ।
ਲੈ ਚੱਲ ਦੱਸ, ਵੈਸੇ ਤਾਂ ਤੁਹਾਡੀ ਕੰਮ ਦੀ ਗੱਲ ਕੋਈ ਹੁੰਦੀ ਨਹੀਂ। ਆ ਮਗਜ ਕਪਾਈ
ਇਹ ਤਾਂ ਪੂਰੀ ਆ, ਜਿਹੜਾ ਹਾਰ ਸ਼ਿੰਗਾਰ ਜਿਹਾ ਲਾਉਣੀ ਆ ਨਾ, ਇਹ ਮਿੰਟਾਂ 'ਚ ਢਹਿ ਜੂ, ਡੇਢ ਕਿੱਲੇ ਹੀ ਰਹਿ ਜੂ।
ਇਹ ਤਾਂ ਨਾ ਮੇਰੇ ਹਾਰ ਸ਼ਿੰਗਾਰ ਤੇ ਹੀ ਮੱਚਦਾ, ਆਪਦੇ ਤਾਂ ਰੰਨ ਨਹੀਂ ਕੰਨ ਨਹੀਂ, ਉਹ ਦੂਜਿਆਂ ਦੇਖ ਦੇਖੀ ਮੱਚੀ ਜਾਂਦਾ ਸਾਰਾ ਦਿਨ।
ਉਹ ਮੈਂ ਤਾਂ ਜਦੋਂ ਸਾਢੇ ਤਿੰਨ ਕਿੱਲੇ ਹੋਰ ਆ ਗਏ, ਮਿੰਟਾਂ 'ਚ ਹੋਰ ਛੇਤੀ ਹੋਊ।
ਉਹ ਯਾਰ ਤੂੰ ਭਰਾਵਾ
ਤੂੰ ਹੋਰ ਕਰਾ ਲੈ ਭਾਈ, ਦੂਜਿਆਂ ਦੇ ਘਰ ਨਾ ਪੱਟ। ਹਾਂ, ਮੈਂ ਤਾਂ ਇੱਜ਼ਤ ਕਰਦੀ ਆ ਵੀ ਚੱਲ ਵੱਡਾ ਵੱਡਾ
ਉਹ ਤੂੰ ਗੱਲ ਦੱਸ ਦੇ ਯਾਰ ਜਿਹੜੀ ਕਰਨੀ ਆ, ਤੂੰ ਹੋਰ ਹੀ ਉਜੜੀਆਂ ਖੱਡਾਂ 'ਚ ਹੱਥ ਮਾਰੀ ਜਾਣਾ।
ਸੁਣਦੀ ਕਿਹੜਾ ਹੈਗੀ ਆ?
ਉਹ ਸੁਣ ਲੈ ਚੁੱਪ ਕਰਕੇ, ਹੋਰ ਨਾ ਬੋਲੀ।
ਪਿਆਰ ਨਾਲ ਐ ਬੋਲਣਾ, ਪਿਆਰੇ ਦੇਖ ਲੈ ਪਿਆਰ, ਫੇਰ ਕਹਿਣਾ
ਆ ਦੇਖ ਲੈ ਉਂਗਲਾਂ ਲਾਉਂਦਾ ਇਹ ਤੈਨੂੰ।
ਉਹ ਮੈਂ ਦੱਸਦਾ ਬਸ ਰਹਿਣ ਦੇ,
ਆ ਮੈਂ ਦੱਸਦਾ ਮੈਂ ਦੱਸਦਾ ਤੇਥੋਂ ਫੇਰ ਨਹੀਂ ਲੋੜ ਆਉਣੀ ਕਹਾਣੀ।
ਦੱਸ ਦੇ।
ਦੱਸਦਾ ਗੱਲ ਸੁਣ ਲੈ ਪਿਆਰੋ, ਮੇਰੀ ਭੈਣ ਦੇ ਨਾਂ ਵਾਹਣ, ਬਾਪੂ ਅਚਨਚੇਤ ਪੂਰਾ ਹੋ ਗਿਆ, ਬੇਬੇ ਦੇ ਨਾਂ ਚੜ ਗਿਆ, ਇਹਦੇ ਨਾਂ ਚੜ ਗਿਆ, ਮੇਰੇ ਨਾਂ ਚੜ ਗਿਆ ਤੇ ਭੈਣ ਦੇ ਨਾਂ ਚੜ ਗਿਆ।
ਗੱਲ ਸੁਣ ਲੈ, ਤਿੰਨ ਚਾਰ ਕਿੱਲੇ ਉੱਡ ਜਾਣਗੇ ਤੁਹਾਡੀ ਜ਼ਿੰਦਗੀ 'ਚ ਜੇ ਉਹ ਰੁੱਸ ਕੇ ਭੱਜ ਗਈ।
ਆ ਬੁੜੇ ਤੋਂ ਵੀ ਕੋਈ ਚੱਜ ਦਾ ਕੰਮ ਨਹੀਂ ਹੋਇਆ ਹੈਗਾ।
ਚੱਜ ਦਾ ਨਹੀਂ, ਉਹ ਕਿਹੜਾ ਨਾ ਕ- ਉਹ ਨਾਂ ਨਹੀਂ ਕਰਾ ਕੇ ਗਿਆ।
ਆਪਦੇ ਹੁੰਦੇ
ਜਦੋਂ ਬਾਪੂ ਮਰਿਆ ਉਦੋਂ ਬਾਅਦ ਜਿਹੜੀ ਉਹਦੇ ਨਾਂ ਸੀ ਉਹ ਚਾਰੇ ਹਿੱਸਿਆਂ 'ਚ ਤਿੰਨਾਂ 'ਚ ਵੰਡੀ ਗਈ।
ਤੇ ਬੰਦੇ ਨੂੰ ਪਤਾ ਹੀ ਹੁੰਦਾ ਹੈ, ਮੈਂ ਕਿਹੜਾ ਇੱਥੇ ਸਦਾ ਬੈਠਾ ਰਹੂੰ, ਗੱਦ ਗੱਡੇ ਨੇ ਇੱਥੇ ਗਾਹਾਂ। ਪਹਿਲੀ ਜਿਵੇਂ ਵਸੀਅਤ ਕਰਾਉਣੀ ਸੀ ਨਾ।
ਉਹ ਤਾਂ
ਚਾ ਉਹ ਇੱਕ ਹੋਰ ਤੈਨੂੰ ਦੱਸਦਾ, ਇਹਦਾ ਪ੍ਰਾਹੁਣਾ ਤੇ ਇਹਦੀ ਸੱਸ ਬਾਲੇ ਲਾਲਚੀ ਨੇ। ਉਹਨਾਂ ਨੇ ਜੇ ਹਜੇ ਤਾਂ ਉਹਨਾਂ ਨੂੰ ਇਹਨੇ ਦੱਸਿਆ ਨਹੀਂ, ਜੇ ਦੱਸ ਤਾਂ ਮਾਂ ਦੇ ਪੁੱਤੋ ਇਹਦੇ ਪੈਰ ਧੋ ਧੋ ਪੀਆ ਕਰਨਗੇ ਤੇ ਸੋਡਾ ਵਾਹਣ ਗਿਆ ਮੈਨੂੰ ਤਾਂ ਕਰਾ ਦੂਗੀ ਇਕੱਲੇ ਕਰਕੇ।
ਨਾ ਹੁਣ ਅਸੀਂ ਕੀ ਕਰੀਏ, ਲੜਕੇ ਤਾਂ ਉਹ ਪ੍ਰਾਹੁਣੇ ਨਾਲ ਆਈ ਆ, ਦੱਸ ਅਸੀਂ ਕੀ ਕਰਤਾ?
ਤੁਸੀਂ ਸੇਵਾ ਕਰੋ, ਕਿਤੇ ਪਾਣੀ ਫੜਾਓ, ਚਾਹ ਫੜਾਓ, ਜਿਹੜੇ ਪੰਜ ਚਾਰ ਦਿਨ ਇੰਨੇ ਮੈਂ ਤੋਰ ਦੂੰ ਗੱਲ ਕਰਕੇ ਪੰਚਾਇਤ 'ਚ।
ਭਾਈ ਚਾਹ ਪਾਣੀ ਫੜਾ ਵੀ ਦੇਈਏ, ਨਗੋਚਣ ਪਤਾ ਕਿੱਡੀ ਆ, ਨਖਰੇ ਮਾਰਦੀ ਆ, ਹਰ ਇੱਕ ਚੀਜ਼ ਚ ਨਗੋਚ ਕੱਢੂ ਖਾਣ ਤੋਂ ਪਹਿਲਾਂ।
ਪਿਆਰੋ ਗੱਲ ਸੁਣ, ਹੁਣ ਤਾਂ ਉਹਨੂੰ ਆਪਾਂ ਨੂੰ ਬੜਿਆ ਕੇ ਰੱਖਣਾ ਪਊਗਾ। ਜੇ ਉਹ ਨਖਰੇ ਕਰਦੀ ਹੈ, ਉਹਦੇ ਨਖਰੇ ਵੀ ਆਪਾਂ ਨੂੰ ਝੱਲਣੇ ਪੈਣਗੇ।
ਆਪ ਵੀ ਚੱਲੋ ਭਾਈ ਮਾਂ ਪੁੱਤ ਬਰਾਬਰ ਆ, ਕੱਲੀ ਮੇਰੇ ਗਲ ਪਾ ਦਿੰਨੇ ਹੋ।
ਸਾਰੇ ਚੱਲੇ, ਮੈਂ ਤੈਨੂੰ ਗੱਲ ਸਮਝਾਤੀ, ਜੇ ਤੈਨੂੰ ਮਾੜਾ ਮੋਟਾ ਰੁੱਖਾ ਬੋਲਦੇ ਤੂੰ ਬੋਲਣਾ ਨਹੀਂ।
ਹਾਂ, ਤੂੰ ਸ਼ਾਂਤੀ ਰੱਖ ਲੈ ਬਸ, ਉਹ ਆਪੇ ਵਗ ਜੂ ਦੋ ਚਾਰ ਦਿਨਾਂ 'ਚ।
ਮੇਰੀ ਗੱਲ ਸੁਣ ਲਓ ਭਾਈ, ਆ ਮਹੀਨਾ ਵੀਹ ਦਿਨ ਤਾਂ ਮੈਂ ਇਹੋ ਜਿਹਾ ਕੁਛ ਕਰ ਸਕਦੀ ਆ, ਆ ਸਾਰੀ ਉਮਰ ਦਾ ਤਾਂ ਦੇਖ ਮੈਂ ਵੀ ਠੇਕਾ ਨੀ ਲੈਤਾ।
ਉਹ ਸਾਰੀ ਉਮਰ ਕਿੱਥੇ ਐਤਕੀ ਕਰਾ ਲਵਾਂਗੇ ਇੱਥੇ ਬੈਠੀ ਤੂੰ, ਜਦੋਂ ਪਿਆਰ ਨਾਲ ਰੱਖੀ ਮੈਨੂੰ ਵੀ ਪਿਆਰ ਨਾਲ ਰੱਖੀ, ਪਿਆਰ ਕਰੀ ਮੈਨੂੰ ਹੈ ਤੇ ਓਏ ਉਵੇਂ ਨਹੀਂ ਯਾਰ।
ਬਸ ਯਾਰ।
ਆ ਦੇਖ ਲੈ ਕਿਵੇਂ ਬੋਲਦਾ, ਮੈਂ ਤਾਂ ਵੱਡਾ ਵੱਡਾ ਕਰਕੇ ਇੱਜ਼ਤ ਕਰਦੀ ਆ, ਅਕੇ ਮੈਨੂੰ ਵੀ ਪਿਆਰ ਕਰੀ, ਇਹ ਗੱਲ ਬੋਲਣ ਵਾਲੀ ਆ ਪਹਿਲਾਂ।
ਉਹ ਯਾਰ ਸੁਣ ਤਾਂ ਲਿਆ ਕਰੋ, ਇਹ ਕਈ ਵਾਰ ਇਹ ਪੰਜਾਬੀ ਬੋਲੀ 'ਚ ਮਾੜਾ ਮੋਟਾ ਲਫ਼ਜ਼ ਤਿਲਸ ਜਾਂਦਾ। ਤੂੰ ਮੇਰੀ ਗੱਲ ਸੁਣ, ਮੈਂ ਆਈ ਨਹੀਂ ਆਖਿਆ, ਮੈਂ ਆਖਿਆ ਉਹਦੇ ਸਾਹਮਣੇ ਜਦੋਂ ਤੂੰ ਜੇਠ ਜੇਠ ਕਰਕੇ ਰੋਟੀ ਟੁੱਕ ਫੜਾਏਂਗੀ ਤਾਂ ਉਹਨੂੰ ਲੱਗੂ ਵੀ ਮੇਰੇ ਭਾਈ ਦੀ ਸੇਵਾ ਕਰਦੀ ਆ, ਤਾਂ ਉਹ ਐਟੋਮੈਟਿਕ ਹੀ ਪ੍ਰਭਾਵ ਹੋ ਜੂ ਵੀ ਯਾਰ ਐਡੀ ਸਿਆਣੀ ਮੇਰੀ ਭਰਜਾਈ ਆ ਵੀ ਸਾਰੇ ਪਰਿਵਾਰ ਨੂੰ ਸਾਂਭੀ ਬੈਠੀ ਆ, ਤਾਂ ਉਹ ਮਿੰਟਾਂ 'ਚ ਕਰਾ ਜੂਗੀ।
ਹਾਂ ਹਾਂ,
ਐਂ ਨਹੀਂ ਪਤਾ ਸਿੱਧੀ ਤੇਰੇ ਨਾਂ ਕਰਾ ਦੇ।
ਚੱਲ ਕੋਈ ਨਹੀਂ, ਚਾਹ ਪਾਣੀ ਤਾਂ ਮੈਂ ਉਹਨੂੰ ਪਿਆਤਾ, ਸਕੰਜ ਵੀ ਵੀ ਪਿਆਤੀ, ਕੋਈ ਨਹੀਂ ਭਾਈ ਮਹੀਨਾ ਵੀਹ ਦਿਨ ਮੈਂ ਤਾਂ ਔਖੀ ਹੋ ਲੂੰ, ਅਜੇ ਖਾਣੇ ਦੇ ਚਾਰ ਕਿੱਲੇ ਵੀ ਕਿਹੜਾ ਥੋੜੇ ਹੁੰਦੇ ਨੇ।
ਹਾਂ, ਫਿਰ ਤੂੰ ਦੇਖ ਲੈ, ਫਿਰ ਜਿਹੜੇ ਵਧੀਆ ਤੁਹਾਡਾ ਟਾਈਮ ਟੱਪੂਗਾ। ਮੈਂ ਤਾਂ ਕੀ ਆ, ਮੈਂ ਮੈਂ ਵੀ ਸੋਨੂੰ ਹੀ ਦੇਊਂਗਾ ਜੇ ਪਿਆਰ ਰੱਖੇਂਗੀ ਜੇ।
ਚੱਲ ਬਸ ਬਰਿਆ ਕੀ ਰੱਖੀ ਹੁਣ। ਚੱਲ ਠੀਕ ਆ ਬਸ, ਹਾਂ ਠੀਕ ਆ,
ਹਾਂ, ਮੈਂ ਵੀ ਸੋਨੂੰ ਹੀ ਦੇ ਕੇ ਜਾਊਂ, ਮੈਂ ਛੜੇ ਬੰਦੇ ਨੇ ਕੀ ਕਰਨਾ।
ਚੱਲ ਠੀਕ ਆ, ਉਹ ਨਾ ਮੇਰੀ ਸਹੇਲੀ ਨੂੰ ਨਾ ਤਾਪ ਚੜਿਆ ਪਿਆ, ਮੈਂ ਉਹਦਾ ਪਤਾ ਲਿਆਵਾਂ ਵਿਚਾਰੀ ਦਾ, ਆ ਫੇਰ ਮੈਥੋਂ ਜਾਇਆ ਨਹੀਂ ਜਾਣਾ ਹੈਗਾ, ਆ ਕੇ ਰੋਟੀ ਟੁੱਕ ਦਾ ਟਾਈਮ ਹੋ ਜਾਊਗਾ।
ਚੱਲ ਠੀਕ ਆ, ਜਾ ਆ।
ਉਹ ਕਿਹੜੀ ਸਹੇਲੀ ਇਹਦੀ?
ਲੈ ਆਏ ਆ ਫਿਰ, ਆਏ ਅੰਤਰੇ ਲੈਂਦੇ ਨੇ ਇਹ ਸਾਰਾ ਟੱਬਰ।
ਮਾੜਾ ਮੋਟਾ ਬੰਦਾ ਬਣ ਜਾ।
ਉਹ ਯਾਰ ਸਾਡੇ ਵਾਲੇ ਤੂੰ ਸਾਰਾ ਦਿਨ ਪੁੱਠਾ ਦਿਮਾਗ ਕਿਉਂ ਘੁਮਾਉਂਦਾ ਰਹਿੰਦਾ ਆਪਦਾ?
ਕਾਹਨੂੰ ਹੁਣ ਕਾ ਤੈਨੂੰ ਪਤਾ ਕਿਉਂ ਪੁੱਛਿਆ ਵੀ ਸਹੇਲੀ ਕਿਹੜੀ ਆ, ਤੀਵੀਆਂ ਚ ਝਾਕਾ ਚੱਤੋ ਬਹਿਰ।
ਯਾਰ
ਚੱਲ ਭਾਈ ਕਰੋ
ਹਾਂ
ਤੂੰ ਨਾ ਸੁਧਰੀ ਮਾਂ ਦਾ ਪੁੱਤਾ।
ਸਹੇਲ ਪੁਣਾ। ਨਾ ਨਾ ਬਣਾਓ ਸਹੇਲ ਪੁਣਾ, ਉਹਦੇ ਪਤਾ ਲੱਗੂ ਜਿੱਦਾਂ ਮੇਰੇ ਵਾਲੀ ਸਾਲੀ ਵਾਂਗੂ ਹੋ ਗਿਆ ਕੜਾਊ ਕੱਪਾ ਕੱਪ।
ਆ ਜਾ ਤੂੰ ਬਸ ਇਹਦੀਆਂ ਬਾਹਲੀਆਂ ਗੱਲਾਂ ਨਾ ਸੁਣ।
ਹੁਣ ਲਾਹੀ ਨਾ ਮੁੰਡਾ ਸੈਂਡਲ, ਤੇਰੇ ਕੁੱਟ ਪਊ, ਦੇਖ ਲੈ ਕਿ ਤੇਰੇ ਪਿਓ ਦਾ ਗੁੱਸਾ ਤੇਰੇ ਤੇ ਲੈ ਜੇ। ਕਿੱਧਰ ਚੱਲੀ ਮੈਡਮ?
ਭੈਣੇ ਮੈਂ ਤਾਂ ਨਾ ਇੱਥੇ ਮੇਰੀ ਸਹੇਲੀ ਬਿਮਾਰ ਆ, ਮਾੜਾ ਜਿਹਾ ਨਾ ਉਹਦਾ ਪਤਾ ਲੈ ਕੇ ਆਉਂਦੇ, ਕਈ ਦਿਨ ਹੋ ਗਏ ਵਿਚਾਰੀ ਨੂੰ ਤਾਪ ਚੜਦਾ।
ਹਾਂ, ਕਿਹੜੀ ਸਹੇਲੀ ਤੇਰੀ?
ਉਹ ਨਾ ਜਾਂ ਤਾਂ ਉਹਦਾ ਬਾਹਲਾ ਮੈਂ ਵੀ ਨੀ ਕਦੇ ਲੈਤਾ, ਬਸ ਉਹ ਆਇਆ ਆ ਤੇਰੇ ਬਾਈ ਕੋਲੇ ਆਉਣਾ ਜਾਣਾ ਜਾਂ ਉਹਦੇ ਘਰ ਵਾਲੇ ਦਾ ਬਾਹਲਾ।
ਹਾਂ, ਤੇ ਫਿਰ ਤੂੰ- ਜਦੋਂ ਬੀਬੀ ਆ ਗਈ ਨਾ, ਬੀਬੀ ਆਪੇ ਪਤਾ ਲਿਆਊਗੀ। ਤੂੰ ਸੋਹਣੀ ਲੱਗਦੀ ਆ ਸਿਖਰ ਦੁਪਹਿਰੇ ਐਵੇਂ ਗਲੀਆਂ 'ਚ ਫਿਰਦੀ।
ਲੈ ਭੈਣੇ ਹੁਣ ਆਂਢ ਗੁਆਂਢ ਚ ਐ ਤਾਂ ਜਾਣਾ ਹੀ ਪੈਂਦਾ, ਪਿੰਡ 'ਚ ਤਾਂ ਹੁਣ ਅਸੀਂ ਹੀ ਰਹਿੰਦੇ ਆ।
ਤੇ ਨਾਲੇ ਫਿਰ ਤੈਨੂੰ ਪਤਾ ਲੜਾਈ 'ਚ ਕਿੱਥੇ ਰੋਟੀ ਟੁੱਕ ਚੰਗੀ ਲੱਗਦਾ, ਫਿਰ ਰੋਟੀ ਟੁੱਕ ਕੌਣ ਬਣਾਊਗਾ ਹੁਣ ਭੈਣੇ?
ਮੈਂ ਆ ਕੇ ਹੁਣੀ ਬਣਾ ਦਿੰਨੀ ਆ, ਮੈਂ ਆਪੇ ਬਣਾ ਦੂੰ।
ਕਿੰਨ ਕਿੰਨਾ ਕੁ ਟਾਈਮ ਲਾ ਕੇ ਆਏਂਗੀ?
ਬਸ ਗਈ ਤੇ ਆਈ, ਮੈਂ ਤਾਂ ਪਤਾ ਹੀ ਲੈ ਕੇ ਆਉਣਾ। ਮੈਂ ਖਾਏ ਕਹਿ ਦੂਗੀ ਵੀ ਮੈਨੂੰ ਤਾਂ ਆਪ ਚੜਿਆ, ਪਤਾ ਲੈਣ ਵੀ ਨਹੀਂ ਆਈ।
ਤਾਪ ਚੜੇ ਤੋਂ ਪਤਾ ਲੈਣ ਵਾਲੀ ਕੋਈ ਬਾਹਲੀ ਵੱਡੀ ਗੱਲ ਤਾਂ ਹੈ ਨਹੀਂ। ਚੱਲ ਤੂੰ ਗੇੜਾ ਕੱਢਣਾ ਕੱਢਿਆ ਬਹਾਨੇ ਨਾਲ, ਆਹੋ ਸਿਖਰ ਦੁਪਹਿਰੇ। ਲੈ ਮਗਰ ਜਾ ਕੇ ਦੇਖ ਕੇ ਕਿੱਥੇ ਜਾਂਦੀ ਹੈ, ਨਾਲ ਹੀ ਰਹੀਂ ਚੰਗਾ।
ਮੰਮੀ ਕਰਨਾ ਮੈਂ ਵੀ ਜਾਊਂਗਾ।
ਲਾਤਾ ਮੰਗਰ। ਪੁੱਤ ਤੂੰ ਕੀ ਕਰੇਂਗਾ? ਮੈਂ ਤਾਂ ਨਾ ਇੱਥੇ ਮਾੜਾ ਜਿਹਾ ਬਸ ਪਤਾ ਲੈ ਕੇ ਆਉਣੀ ਆ ਕਿਸੇ ਦਾ। ਜਾ ਮੇਰਾ ਪੁੱਤ, ਧੁੱਪ ਵਾਲੀ ਹੈਗੀ।
ਮੈਂ ਮੈਂ ਤਾਂ ਜਾਊਂਗਾ।
ਵੀ ਤੈਨੂੰ ਚੀਜ਼ੀ ਲਿਆ ਕੇ ਦੇਵਾਂ ਆਉਂਦੀ ਹੋਈ, ਤੂੰ ਆਪਦੀ ਮੰਮੀ ਕੋਲੇ ਰਹਿ।
ਚੰਗਾ।
ਮਸਾਂ ਬੜਿਆ ਪਹਿਲਾਂ ਤਾਂ ਉਹਨੇ ਬੋਲ ਮਾਰਦਾ ਆ ਕਿ ਕਿੱਥੇ ਜਾਨੀ ਆ, ਹੁਣ ਆ ਜਵਾਕ ਜਿਹਾ ਮਗਰ ਲਾ ਲਿਆ। ਐ ਸੱਚੀ ਇਹ ਬਾਹਲੀ ਦਰਦ ਲੱਗੀ ਆ। ਆਹ ਚਾਰ ਕਿੱਲਿਆਂ ਦਾ ਮਸਲਾ ਬਸ, ਨਹੀਂ ਤਾਂ ਮੈਂ ਹੁਣ ਭਜਾ ਦਿੰਦੀ ਇਹਨਾਂ ਨੂੰ। ਇਹੋ ਜਿਹੀ ਕਰਾਉਂਦੀ ਗਰਦੌਰੀ ਮੈਂ ਇਹਨਾਂ ਨੂੰ, ਕਰਦੇ ਆ ਮੇਰੇ ਤੇ ਗਰਦੌਰੀ। ਤਾਂ ਗਾਉਂ ਵੇਲੇ ਬਸ ਗਧੇ ਨੂੰ ਵੀ ਬਾਪੂ ਕਹਿਣਾ ਪੈਂਦਾ, ਕੀ ਕਰੇ ਬੰਦਾ।
ਹਾਏ ਹਾਏ ਰੱਬਾ, ਹਵਾ ਵੀ ਨਹੀਂ ਝੱਲੀ ਜਾਂਦੀ ਹੱਡਾਂ 'ਚ ਵੜ ਕੇ।
ਸਿਬੋ ਨੀ ਸਿਬੋ, ਕਿਵੇਂ ਸਿਰ ਜਵਨ ਰੱਖਿਆ ਅੱਜ ਤੂੰ?
ਨੀ ਹਾਂ, ਨੀ ਤਾਪ ਚੜੀ ਜਾਂਦਾ, ਚਾਰ ਪੰਜ ਦਿਨ ਹੋ ਗਏ।
ਲੈ ਫਿਰ ਦਵਾਈ ਲੈ ਲੈਂਦੀ ਕੋਈ ਚੱਜ ਦੀ।
ਆਹ ਦੇਖ ਆ ਲਿਆਂਦੀ ਐ ਨੀ, ਜੋੜ ਵੀ ਦੁਖੀ ਆਂਦੇ ਨੇ, ਪਤਾ ਨਹੀਂ ਕੀ ਹੋਇਆ ਪਿਆ ਪਿਆ
ਨੀ ਭੈਣੇ ਆਹ ਨਵੀਂ ਚੱਲੀ ਆ ਬਿਮਾਰੀ ਜੀ, ਕਹਿੰਦੇ ਉਹ ਪਤਾ ਨੀ ਕੀ ਚੂਤੇ ਨੂੰ।
ਬੈਰ ਸਜਾਇਆ ਪਿਆ ਕਹਿੰਦੇ।
ਹਾਂ ਉਹਦੇ ਨਾਲ ਤਾਂ ਭੈਣੇ ਗੋਡੇ ਹੀ ਖੜਦੇ ਨੇ।
ਹੋਰ ਛਾਤੀ 'ਚ ਦਰਦ ਹੁੰਦਾ। ਹੋਰ ਤੂੰ ਇੰਨੇ ਦਿਨਾਂ ਬਾਅਦ ਆਈ ਨੀ?
ਨੀ ਕੀ ਦੱਸਾਂ, ਇੰਨੇ ਦਿਨਾਂ ਬਾਅਦ ਕੁਛ ਤਾਂ ਮੈਨੂੰ ਵੀ ਤੇਰੇ ਵਾਂਗੂ ਤਾਪ ਚੜਨ ਲੱਗ ਗਿਆ।
ਅੱਛਾ,
ਅੱਜ ਵੀ ਗੋਲੀਆਂ ਲੈ ਕੇ ਆਈ, ਸਾਡੇ ਤਾਂ ਉਹ ਡੈਣ ਲੱਗ ਰਹੀ ਹੈ ਦੱਦ। ਕੀ ਦੱਸ ਨੀ ਕਿਹੜੀ ਨਿੰਮੋ ਨੀ, ਉਹੀ ਗੱਲ ਤੇਰੀ ਫਿਰ ਬਿੱਲੀਆਂ ਕਿ ਚੂਹਾਂ ਦੇ ਸੁਪਨੇ।
ਕੌਣ ਨੀ ਨਿੰਮੋ?
ਨਿੰਮੋ ਨਿੰਮੋ ਕਿਹੜੀ ਆ, ਸਾਡੇ ਵਾਲੀ ਕੁੜੀ ਜੀ ਮੇਰੀ ਨਣਦ।
ਲੈ ਓਏ ਗੱਲ, ਗਰਮੀ ਦਾ ਟਾਈਮ ਆ ਵੀ ਆਪਦੇ ਘਰੇ ਬਹਿ ਜਾਓ ਟਿਕ ਕੇ, ਤੁਸੀਂ ਮੂੰਹ ਚੱਕ ਲੈਂਦੀਆਂ ਨੇ ਇੱਧਰ ਨੂੰ।
ਹੋਰ ਤੇ ਗਰਮੀ 'ਚ ਰੋਟੀਆਂ ਤਾਂ ਆਪਦੀਆਂ ਨਹੀਂ ਪੱਕਦੀਆਂ, ਇੱਕ ਨਾਲ ਲੈ ਲੈਣੇ ਜਿਹਨੂੰ ਲਈ ਆਪਦੇ ਮੁੰਡੇ ਨੂੰ ਵੀ, ਇਹਨੂੰ ਤਾਂ ਤੂੰ ਛੱਡਿਆ ਉੱਥੇ।
ਫੇ ਉਹਦੀ ਮਾਂ ਨੂੰ ਕਹਿ। ਓਏ ਮੈਂ ਮਰ ਜਾ।
ਹੋਰ ਕੀ ਆੜੀਏ ਪੁੱਛਣਾ, ਮੇਰੀ ਤਾਂ ਨਾ ਜਾਨ ਬਾਹਲੀ ਔਖੀ ਆ। ਇੱਕ ਆ ਸਾਡੇ ਵਾਲੀ ਬੁੜੀ ਜੀ ਅੱਡੀ ਨਹੀਂ ਲਾਉਂਦੀ, ਚੱਕੂ ਝੋਲਾ ਠੂ ਚੱਕੂ ਬਾਗੀ।
ਹਾਂ, ਹੁਣ ਫੇਰ ਨਿਕਲ ਗਈ ਕਿਸੇ ਪਾਸੇ।
ਹਾਂ ਬਸ ਉਹੀ ਗੱਲ, ਮੈਨੂੰ ਤਾਂ ਪੁੱਛਦੀ ਦੱਸਦੀ ਨਹੀਂ। ਘਰੇ ਤਾਂ ਭੈਣੇ ਦਾ ਚਿੱਤ ਹੀ ਲੱਗਦਾ, ਜੇ ਘਰੇ ਹੋਊਗੀ ਆਪਾਂ ਤਾਂ ਉਹੀ ਗੱਲ ਕਹਿੰਦੇ ਕੱਟੇ ਨੂੰ ਮਣ ਦੁੱਧ ਦਾ ਕੀ ਦੇਸ ਆ ਹਨਾ।
ਉਹੀ ਤਾਂ ਚੀਜ਼ ਹੈ ਭੈਣੇ।
ਮੈਨੂੰ ਤਾਂ ਸਾਰਾ ਨਹੀਂ, ਮੇ ਗੋਡੇ ਦੁਖਦੇ ਆ, ਹਾਏ ਬੂ ਗੋਡੇ ਦੁਖਦੇ ਆ।
ਇੱਕ ਤਾਂ
ਹੁਣ ਪਤਾ ਨਹੀਂ ਕਿੱਥੇ ਗਈ ਐ। ਇਹ ਕਹਿੰਦਾ ਸਾਡੇ ਵਾਲਾ ਕਹਿੰਦਾ ਮਾਸੀ ਕੋਲੇ ਗਈ ਆ, ਵੀ ਮੈਨੂੰ ਤਾਂ ਮਾੜੀ ਜਿਹੀ ਜੀਭ ਹਲਿਆ ਜਾ ਵੀ ਮਾਸੀ ਕੋਲੇ ਜਾਨੀ ਆ ਮੈਂ।
ਤੈਨੂੰ ਦੱਸ ਕੇ ਨਹੀਂ ਜਾਂਦੀ?
ਮੈਨੂੰ ਭੈਣੇ ਕਿੱਥੇ ਦੱਸ ਕੇ।
ਦੱਸ ਕੇ ਕਿਉਂ ਜਾਊਗੀ ਭੈਣੇ? ਉਹੀ ਗੱਲ, ਤੈਨੂੰ ਤਾਂ ਨੌਕਰਾਣੀ ਸਮਝਦੇ ਵੀ ਕੰਮ ਧੰਦੇ ਵਾਸਤੇ ਅਗਲੀ ਮਾਲਕਣਾ ਜਿੱਥੇ ਮਰਜ਼ੀ ਤੁਰੀ ਫਿਰੇ।
ਹਾਂ ਉਹ ਉਹੋ ਜਿਹੇ ਭੈਣੇ ਆਪਾਂ ਹੋ ਰਹੇ ਹਾਂ ਹੁਣ। ਹੁਣ ਸਾਡੇ ਵਾਲੀ ਕੁੜੀ ਜੀ ਘਰੇ ਮੇਰੇ ਤੇ ਗਰਦੌਰੀ, ਕਿਹਦੇ ਜਾਨੀ ਆ, ਕਾਹਤੋਂ ਜਾਨੀ ਆ?
ਹਾਂ, ਕਿ ਤੂੰ ਕੌਣ ਹੁੰਨੀ ਆ ਕਿ ਮੈਨੂੰ ਪੁੱਛਣ ਵਾਲੀ?
ਮੈਂ ਆਖਾ ਕਹਿ ਕੇ ਆਈ ਨੀ, ਮਾੜਾ ਜਿਹਾ ਤਾਂ ਮਿੱਠੀ ਰਹਿੰਦੀ ਆ, ਤੈਨੂੰ ਪਤਾ ਨਹੀਂ ਤਾਂ ਸਾਡੇ ਬੁੜਾ ਜਿਹਾ ਜਿਹੜਾ ਮੇਰਾ ਸਹੁਰਾ, ਉਹਦੇ ਸਿਆਪੇ ਪਾਏ ਹੋਏ ਭੁਗਤਣੇ ਸਾਨੂੰ ਪੈਂਦੇ ਨੇ ਹੁਣ।
ਹਾਂ ਨਹੀਂ ਅੜ ਗਏ, ਉਹੀ ਗੱਲ ਹੁੰਦੀਆਂ ਨੇ ਵੀ ਤੁਸੀਂ ਇੱਥੇ ਆ ਕੇ ਲੀਡਰੀ ਕਰਨ ਲੱਗ ਗਏ ਨੂੰ, ਤੂੰ ਕਿ ਪੁੱਛਦੀ ਆ? ਕਹਿ ਦਿੰਦੀ ਕਿ ਭਾਈ ਮੇਰਾ ਘਰ ਆ, ਖਬਰਦਾਰ ਜੇ ਮੈਨੂੰ ਕੁਝ ਪੁੱਛਿਆ ਦੱਸਿਆ।
ਹੂੰ ਕਹਿ ਕੇ ਆਈ ਆ, ਮੈਂ ਕਿਹੜਾ ਫਿਰ ਦੱਸ ਕੇ ਆਈ ਆ। ਮੈਂ ਕਿਹਾ ਭਾਈ ਮੇਰੀ ਸਹੇਲੀ ਨੂੰ ਚੜਦਾ ਤਾਪ, ਮੈਂ ਤਾਂ ਪਤਾ ਲੈਣ ਜਾਊਂ। ਮਗਰ ਲਾਤਾ ਉਹਦਾ ਮੁੰਡਾ ਆ ਲਾਈ ਹੋਣਾ ਮਗਰ ਆ ਕਿ ਮਾਮੀ ਮੈਂ ਵੀ ਚੱਲੂ ਤੇਰੇ ਨਾਲ।
ਹਾਂ ਲੈ ਚੱਲ ਵੇ ਚੱਲ, ਕਿੱਡਾ ਆਇਆ ਤੂੰ।
ਮਾਮੀ ਮੈਂ ਕਿਹਾ ਬਸ ਰਹਿਣ ਦੇ ਐਡੀ ਹੈ। ਹਾਂ ਮੈਂ ਤਾਂ ਉਹਨੂੰ ਬੜਿਆ ਕੇ ਘਰੇ ਛੱਡੀ, ਮੈਂ ਕਿਹਾ ਚੀਜ਼ੀ ਲਿਆ ਦੂੰ ਉਹਦੀ।
ਚੱਲ ਤੂੰ ਮੈਨੂੰ ਹਾਏ
ਹੋਰ ਭੈਣੇ ਤੂੰ ਤਾਂ ਬੁਰਾ ਹਾਲ ਆ ਭੈਣੇ, ਦਵਾਈ ਚੱਜ ਦੇ ਡਾਕਟਰ ਤੋਂ ਲੈ, ਟੈਸਟ ਟੂਸਟ ਕਰਾ ਕੇ।
ਨੀ ਚੱਜ ਦੇ ਡਾਕਟਰ ਤੋਂ ਤਾਂ ਲਊਂਗੀ। ਚੱਲ ਛੱਡ ਉਹਨੂੰ ਤਾਂ ਪਾ ਚੁੱਲ੍ਹੇ 'ਚ। ਮੈਂ ਤਾਂ ਤੈਨੂੰ ਕਹਿੰਦੀ ਸੀ, ਉਹ ਬਾਈ ਨੇ ਤੇਰੇ ਕਦੇ ਹੱਥ ਉੱਤਾ ਨਹੀਂ ਚੱਕਿਆ?
ਹੂੰ
ਨਹੀਂ
ਨੀ ਬੈਲਣੇ ਕੋਈ ਚੱਜ ਦੀ ਗੱਲ ਕੱਢ ਲਿਆ ਕਰ ਮੂੰਹ ਚੋਂ, ਕਾਹਨੂੰ ਹੱਥ ਚੱਕ ਤੂੰ ਮੈਨੂੰ ਕਟਵਾ ਕੇ ਰਾਜੀ ਆ?
ਨਹੀਂ ਨਹੀਂ ਮੈਂ ਤਾਂ ਉਹ ਪੁੱਛਦੇ ਵੀ ਚੱਲ ਹੁਣ ਤੈਨੂੰ ਪਤੀ ਆ ਵੀ ਮੂੰਹ ਦੀ ਪਕਾਈ ਤਾਂ ਨਹੀਂ ਕਦੇ ਕੁੱਟਿਆ ਕੱਟਿਆ ਤਾਂ ਨਹੀਂ ਮਾਰਿਆ ਤਾਂ ਨਹੀਂ ਤੇਰੇ
ਹਾਂ ਕੁੱਟਿਆ ਕਾਟਾ ਤਾਂ ਭੈਣੇ ਕਦੇ ਨਹੀਂ ਮੇਰੇ ਤਾਂ ਲਾਈਆਂ ਕਦੇ ਪੰਜ ਉਂਗਲਾਂ, ਤੇ ਨਾ ਹੀ ਮੈਂ ਲਵਾਵਾਂ। ਜਿੱਦੇ ਮੇਰੇ ਉਹਨੇ ਲਾਤੀਆਂ ਪੰਜ ਉਂਗਲਾਂ ਵੀ ਮੈਂ ਆਪਾਂ ਤਾਂ ਮੁੜ ਕੇ ਆਉਂਦੇ ਨਹੀਂ। ਐ ਕੁੱਟ ਥੋੜੀ ਖਾਣੀ ਆ ਹੁਣ ਨਾਲ ਸਾਰਾ ਦਿਨ ਗੋਲਾ ਧੰਦਾ ਕਰਦੇ ਆ।
ਹੈਂ? ਦੇਖ ਪਿਆਰੋ, ਤੂੰ ਮੇਰੀ ਵੱਡੀ ਭੈਣ ਆ ਹਨਾ, ਤੇਰੇ ਤੋਂ ਅੱਜ ਤੱਕ ਕਦੇ ਕੁਛ ਨਹੀਂ ਲੁਕੋਇਆ ਮੈਂ।
ਹਾਂ ਹਾਂ ਹੂੰ
ਮੇਰੇ ਤਾਂ ਪੇਕੇ ਵੀ ਸਹੁਰੇ ਵੀ ਤੇਰੇ ਨਾਲ ਹੀ ਆ।
ਹੂੰ ਦੱਸ ਦੱਸ।
ਤੈਨੂੰ ਇੱਕ ਗੱਲ ਦੱਸਾਂ, ਅੱਜ ਤੇਰੇ ਬਾਈ ਨੇ ਬਾਹਲਾ ਕੁੱਟਿਆ ਮੈਨੂੰ ਤਾਂ।
ਲੈ ਦੇਖ ਲੈ ਨੀ ਤੂੰ ਬਣਾਇਆ ਕੁੱਟ ਕੇ ਮੈਂ ਖਾ ਲਈ। ਚੱਲ ਚੁੱਪ ਕਰ ਲੈ, ਮੈਨੂੰ ਤਾਂ ਪਤਾ ਹੀ ਨਹੀਂ ਸੀ ਫਿਰ ਕਿਹੜਾ ਤਾਪ ਚੜਿਆ ਤੈਨੂੰ। ਐਂ ਕਿਉਂ ਨੀ ਕਹਿੰਦੀ ਕੰਜਰ ਨੇ ਕੁੱਟਿਆ?
ਨੀ ਤਾਪ ਤਾਂ ਚੜੀ ਆਂਦਾ ਸੀ, ਮੋਰੀ ਮਾਰ ਕੁੱਟਿਆ ਮਰਨੇ ਨੂੰ ਤਾਂ ਅੱਜ ਪਤਾ ਨਹੀਂ ਕਿਹੜੀ ਚੁੰਬੜੀ ਪਈ ਸੀਗੀ।
ਹਾਂ ਭੈਣੇ ਤੀਵੀਆਂ ਦੇ ਮਗਰ ਲੱਗਦਾ ਕਿਸੇ ਤੀਵੀਂ ਦੀ ਚੱਕ ਹੈ।
ਮੈਨੂੰ ਵੀ ਇਹੀ ਲੱਗਿਆ, ਮੈਂ ਕਿਹਾ ਚੱਲ ਕੋਈ ਨਹੀਂ, ਅੱਜ ਤਾਂ ਬਲੱਡ ਵਧਿਆ ਹੋਇਆ, ਮੈਂ ਕਾਹਨੂੰ ਬੋਲਣਾ। ਦਵਾਈ ਲੈ ਕੇ ਆਈ ਸਿਰ ਨੇ ਭੁੱਖਾ ਪਕਾਇਆ ਆਇਆ। ਮੈਨੂੰ ਕਹਿੰਦਾ ਐ ਦੱਸ ਤੂੰ ਆਈ ਕਿਹਦੇ ਨਾਲ? ਉਹ ਤਾਂ ਆਪਣਾ ਜੱਸਾ ਮਿਲ ਗਿਆ ਰਾਹ 'ਚ, ਫੜ ਕੇ ਤੁਰਿਆ ਦੀ ਆਂਦਾ ਸੀ, ਉਹਨੇ ਚੜਾ ਲਿਆ।
ਲੈ ਦੱਸ
ਕਹਿੰਦਾ ਭਾਬੀ ਮੈਂ ਤੈਨੂੰ ਬਾਹਰ ਤੇ ਇੱਕ ਚਾੜਿਆ।
ਆਏ ਆ ਜਨਾਨੀਆਂ ਤਾਂ ਐ ਨਹੀਂ ਜਰਦੇ
ਸੌ ਪਿਆਰੋ ਤੇਰੀ ਸੌ, ਫਿਰ ਤੇ ਇੱਕ ਮੋਢੀ ਮੋਢਾ ਕੁੱਟਿਆ ਨੇ।
ਭੈਣੇ, ਤੈਥੋਂ ਹੀ ਗੁੱਸਾ ਰਿਹਾ। ਚੱਲ ਚੁੱਪ ਕਰ। ਤੂੰ ਕਹਿ ਜਾਂਦੀ ਕਿ ਤੁਸੀਂ ਬਥੇਰੇ ਕਾ ਜਵਾਨੀ ਵੇਲੇ ਲੁੱਟਿਆ ਬੁੱਲੇ।
ਨੀ ਵਾਧੂ ਕਿਹਾ ਮੇਰੇ ਤੇ ਤਾਂ ਆਵੇ ਨੇ ਕੁਝ ਚੀਜ਼ਾਂ ਲੈ ਲੈ ਕੇ, ਐਡਾ ਕ ਬੰਦਾ ਐਡਾ ਕ, ਤੂੰ ਐਂ ਦੇਖ ਵੀ ਮੈਨੂੰ ਕੁੱਟ ਕੇ ਸਿੱਟ ਗਿਆ ਅੱਜ।
ਹਾਂ ਹਾਂ ਦੇਖ ਲੈ ਨੀ ਭੈਣੇ ਆਏ ਆ ਜਨਾਨੀਆਂ ਤਾਂ ਮਾੜੀ ਜੀ ਗੱਲ ਹੋਵੇ ਨਾ ਤਾਂ ਜਰੀ ਨਹੀਂ ਆਂਦੀ, ਤੇ ਆਪ ਇਹ ਜਿੱਥੇ ਮਰਜ਼ੀ ਮੂੰਹ ਦਿਖਾਣ।
ਕਹਿੰਦਾ ਮੈਂ ਤਾਂ ਉਹੀ ਕਿਹਾ ਸੀ, ਮੈਂ ਕਿਹਾ ਆਪ ਤੂੰ ਨਿੰਮੋ ਨਾਲ ਸੌਸ ਮੋਸੇ ਖਾਂਦਾ ਰਿਹਾ, ਮੈਂ ਤਾਂ ਤੈਨੂੰ ਕਿਹਾ ਨਾ ਤੂੰ ਗੂ ਨਾਲੇ ਤੂੰ ਐਂ ਦੱਸ ਵੀ ਜੇ ਮੈਂ ਮਾੜੀ ਆ ਫੇਰ ਕਹਿ, ਮੈਂ ਤਾਂ ਕਿਸੇ ਸਾਲੇ ਦੀ ਊਈਂ ਨਾ ਉਂਗਲ ਲਵਾਵਾਂ ਹੈ, ਮੈਂ ਤਾਂ ਕਿਸੇ ਦਾ ਮੂੰਹ ਨਹੀਂ ਟੱਪਦੀ।
ਹਾਂ ਹਾਂ ਨਾ ਹਾਂ
ਆਪ ਪਤਾ ਨਹੀਂ ਭੈਣੇ ਕਿਹਦੀ ਉਂਗਲ ਤੇ ਸੀ ਕਿਹਦੀ ਨਾ, ਕਿ ਮੈਨੂੰ ਤਾਂ ਕੁਛ ਨਹੀਂ ਪੁੱਛਿਆ ਪਿਆਰੋ, ਮੈਨੂੰ ਤਾਂ ਐਂ ਸਿੱਟ ਲਿਆ ਬੱਕਰੇ ਵਾਂਗੂ ਢਾਹ ਲਿਆ।
ਨੀ ਭੈਣੇ ਇੱਕ ਤਾਂ ਜੇ ਨੇੜੇ ਹੋਵੇ ਤਾਂ ਬੰਦਾ ਆ ਜੇ ਲੜਾਈ 'ਚ ਛੁਡਾ ਦੇ। ਹੁਣ ਘਰ ਵੀ ਜਾਏ ਬੇਟੇ ਐਡੀ ਦੂਰ ਆ। ਹੁਣ ਵੀ ਮਸਾਂ ਸਾਡੇ ਵਾਲੀ ਡੈਣ ਤਾਂ ਨਾ ਘਰੋਂ ਪੈਰ ਨਹੀਂ ਪੱਟਣ ਦਿੰਦੀ, ਤੇ ਉਹਦੀ ਪੁੱਛਣ ਲੱਗ ਜੂ ਕਿੱਥੇ ਆਨੇ ਆ ਕਿੱਥੇ ਨਾ। ਹੁਣ
ਕੋਈ ਦਾ ਕਰਕੇ ਇਹਦਾ ਕਰਕੇ ਮੇਰੇ ਤੇ ਇੱਕ ਇੱਕ ਫਰੈਂਡ ਆ ਭਾਈ, ਮੈਂ ਤਾਂ ਜਾਊਂਗੀ ਉਹਦੇ ਕੋਲੇ ਆ। ਮੈਂ ਤਾਂ ਨਹੀਂ ਡਿੱਕੀ ਜਾਂਦੀ ਸੀ। ਉਹੀ ਗੱਲ ਪੇਕੇ ਮਾਪੇ ਤਾਂ ਜਦੋਂ ਆਉਣਗੇ ਦੇਖੀ ਜਾਊ। ਮੈਂ ਕਿਹਾ ਪਿਆਰੋ ਵੀ ਭਾਈ ਮੇਰੇ ਹੈ ਹੀ ਨੀ ਗਾ ਘਰੇ, ਹੈ ਹੀ ਨੀ ਨਿਕਲਿਆ ਹੋਇਆ,
ਕਿੱਥੇ ਨਾ ਦੱਸ ਮੈਂ ਪਾਵਾਂ ਇਹਨੂੰ ਝਾੜ ਝਾੜ, ਮੈਂ ਤਾਂ ਹੁਣ ਲਾ ਦੂੰ ਇਹਦੀ ਛੋਤ ਜੀ। ਭਾਈ ਐ ਤੂੰ ਕਿਵੇਂ ਕੁੱਟਿਆ?
ਚਾਹ ਦੀ ਘੁੱਟ ਪੀ ਕੇ ਨਿਕਲਿਆ ਹੋਇਆ। ਅੱਜ ਤਾਂ ਮੇਰੀ ਇੱਕਣੀ ਚੱਲੀ ਤੇਰੀ ਸੋ ਪਿਆਰੋ।
ਤੇਰੇ ਜਿੰਨੀਆਂ ਗੋਲੀਆਂ ਸੀ ਮੈਂ ਤਾਂ ਸਾਰੀਆਂ ਖਾ ਗਈ ਵੀ ਭੁੱਲ ਜਾ, ਮੈਂ ਤਾਂ ਕੁੱਟ ਭੁੱਲ ਜਾ, ਪਰ ਜਦੋਂ ਐਂ ਜੇ ਕਰਦੀ
ਲੈ ਦੱਸ, ਆਏ ਭੈਣੇ ਕਿੱਥੇ ਕੁੱਟ ਭੁੱਲ ਜਾਂਦੀ ਆ, ਹੁਣ ਸਰੀਰ ਅਜਾ ਖਾਣੇ ਦਾ ਲੋਹਾ ਤਾਂ ਨਹੀਂ ਹੈਗਾ।
ਨਾਲੇ ਤੂੰ ਦੇਖ ਲੈ, ਮੈਂ ਅੰਦਰੋਂ ਬਾਹਰੋਂ ਨਹੀਂ ਹੁੰਦੀ, ਸਿਰਫ ਤੇਰੇ ਨਾਲ ਬਣਦੀ ਹੈ ਪਿੰਡ 'ਚ ਮੇਰੀ ਕੋਈ
ਤੂੰ ਭੈਣੇ ਪਾ ਲਿਆ ਇਹਨੂੰ ਮੂੰਹ ਜਿਹਾ ਪਿਆਰ ਪਿਆਰ ਜਿਹਾ ਕਹਿ ਕੇ ਕਿ ਮੈਨੂੰ ਇਹ ਬਾਹਲਾ ਕਰਦਾ ਬਾਹਲਾ ਕਰਦਾ, ਮੈਂ ਤਾਂ ਰੱਖਦੀ ਹਾਂ ਡੰਡਾ ਖਿੱਚ ਕੇ ਸਾਡੇ ਵਾਲੇ ਤੇ।
ਸੌਂ ਖਾ ਪਿਆਰੋ।
ਹਾਂ
ਫਿਰ ਮੈਨੂੰ ਕੋਈ ਨੁਕਸਾ ਦੱਸ ਕੇ ਜਾ ਵੀ ਜਿਹੜਾ ਮੈਂ ਖਾ।
ਨੁਕਸਾ ਕੀ, ਬਸ ਪਹਿਲੀ ਲੱਤ ਇਹਨਾਂ ਤੇ ਨਾ ਉੱਤੇ ਰੱਖੇ, ਪਹਿਲੇ ਆਉਂਦਿਆਂ ਨੂੰ ਆਪ ਹੀ ਸਵਾਲ ਖੜੇ ਕਰ ਦੇ, ਇਹਨਾਂ ਨੂੰ ਤਾਂ ਕਰਨੀ ਨਾ ਦੇਵੇ, ਬੋਲਣੀ ਨਾ ਦੇਵੇ, ਪਹਿਲੇ ਹੀ ਆਪਦੀ ਗੱਲ ਮੂਹਰੇ ਰੱਖੇ, ਪਹਿਲੇ ਪੁੱਛ ਲੈ ਕਿੱਥੋਂ ਆਇਆ, ਕਦੋਂ ਦਾ ਗਿਆ, ਕਿਹੜਾ।
ਹੁਣ ਤਾਂ ਡਰ ਜਾ ਲੱਗਦਾ ਪਿਆਰ, ਹੁਣ ਤਾਂ ਅੱਖਾਂ ਜਿਹੀਆਂ ਕੱਢ ਦਿੰਦਾ।
ਨਹੀਂ ਡਰ ਡੁਰ ਕਾਹਦਾ, ਡਰਦਿਆਂ ਨੂੰ ਡਰਾਉਂਦਾ ਜੀ ਜੀ, ਜਿੰਨਾ ਕਿਸੇ ਤੋਂ ਡਰਾਂਗੇ ਉਨਾ ਹੀ ਅਗਲਾ ਡਰਾਊ।
ਹਾਂ, ਗੱਲ ਤਾਂ ਤੇਰੀ ਹੈਗੀ ਆ, ਪਰ ਐ ਤਾਂ ਬੰਦਾ ਗਾ ਹੰਨੂ ਵੇ, ਮੈਨੂੰ ਤਾਂ ਐ ਸੀ ਮਰਨਾ ਊਈਆਂ ਗੰਢ ਜੀ ਕਿਤੇ ਬੋਲਦਾ ਨਹੀਂਗਾ ਵੀ ਚੱਲ, ਪਰ ਇਹਦੇ ਤਾਂ ਏਡੀ ਲੁਤਰੋ ਲੱਗੀ ਆ, ਇੱਕ ਨਾ ਆਉਣ ਦਿੱਤੀ ਇੰਨੇ ਗਿਣ ਤਾਂ ਮੈਨੂੰ।
ਹਾਂ ਲੈ ਨਹੀਂ ਹੁਣ ਕਿਹੜਾ ਭਰੋਸਾ ਆ ਬੰਦਿਆਂ ਦਾ, ਕੀ ਭਰੋਸਾ, ਖਬਰਾਂ ਹੁਣ ਵੀ ਕਿਹਦੇ ਮਗਰ ਫਿਰਦਾ ਹੋਵੇ, ਕਿਹਦੀ ਚੱਕ ਤੇ ਚੜ ਕੇ ਤੈਨੂੰ ਕੁੱਟਿਆ।
ਗਾਣੇ ਗਾਉਂਦਾ, ਗਾਣੇ ਗਾਉਂਦਾ, ਚੱਕਵੇਂ ਚੱਕਵੇਂ ਗਾਣੇ ਗਾਉਂਦਾ ਤੀਵੀਆਂ ਵਾਲੇ।
ਲੈ ਕਾਹਦਾ ਕਰਕੇ ਸ਼ਰਮ ਨਹੀਂ ਆਉਂਦੀ ਤੈਨੂੰ ਗਾਣੇ ਗਾਉਂਦੇ ਨੂੰ?
ਉਹੀ ਤਾਂ ਗੱਲ ਹੈ, ਮੇਰੇ ਤੇ ਨਾਲ ਕਦੇ ਤੁਰਿਆ ਨਹੀਂ ਪਿੰਡ 'ਚ। ਮੈਂ ਕਿਹਾ ਦਵਾਈ ਦਵਾ ਲਿਆ, ਜੋ ਜੱਸਾ ਦਵਾ ਲਿਆ ਤਾਂ ਜੀ ਜੀ ਨਾ ਮਾੜੀ, ਜੀ ਜੀ ਨਾ ਮਾੜੀ ਬਣਾ ਦਿੰਦਾ। ਉਹੀ ਗੱਲ ਭੈਣ, ਜਿਹੋ ਜਿਹਾ ਬੰਦਾ ਆਪ ਹੁੰਦਾ ਫਿਰ ਬਸ ਇਹਨੂੰ ਆਏ ਆ।
ਹਾਂ ਉਹੋ ਜਿਹੀ ਦਿੰਦੇ ਆ ਉਹਨੂੰ ਸਾਰੇ।
ਹਾਂ, ਉਹੀ ਚੀਜ਼ ਆ ਉਹ ਬਸ।
ਹਾਂ
ਫਿਰ ਮੈਂ ਤਾਂ ਕਹੀ ਨਹੀਂ ਬਾਹਲਾ ਕੁਛ, ਮੈਂ ਕਿਹਾ ਮੈਂ ਤਾਂ ਮੇਰੀ ਬੀਬੀ ਨੂੰ ਫੋਨ ਕਰੂ।
ਚੱਲ ਨੀ ਸੀਬੋ ਕੋਈ ਨਾ, ਮੈਂ ਨਾ ਵਿੱਚ ਦੀ ਫੇਰ ਗੇੜਾ ਮਾਰੂੰ। ਉਹ ਸਾਡੇ ਵਾਲੀ ਕੁੜੀ ਐ ਨਹੀਂ ਪਤਾ ਸਾਡੇ ਵਾਲੇ ਨੂੰ ਵੀ ਲੂਤੀ ਲਾ ਦਿਆ, ਤੇਰੇ ਵਾਲੀ ਮੇਰੇ ਨਾਲ ਹੋ ਜੇ ਫਿਰ।
ਨਾ ਨਾ, ਤੂੰ ਤੇਰਾ ਤਾਂ ਮੈਨੂੰ ਪਤਾ, ਤੂੰ ਤਾਂ ਥੋੜੀ ਜਿਹੀ ਹੈਗੀ ਆ ਵੀ ਤੂੰ ਨਹੀਂ ਖਾਂਦੀ ਕੁੱਟ। ਮੈਨੂੰ ਤਾਂ ਚੱਲ ਉਹਨੇ, ਮੈਂ ਵੀ ਬਿਮਾਰ ਸੀ ਤਾਂ ਕੁੱਟ ਸਿੱਟਿਆ, ਨਹੀਂ ਤਾਂ ਤੈਨੂੰ ਪਤਾ ਕਿੱਥੇ ਹੱਥ ਲੱਗਣ ਦਿੰਨੀ ਆ।
ਕੁੱਟ ਤਾਂ ਭੈਣੇ ਚੱਲ ਕੋਈ ਨਾ, ਐ ਤਾਂ ਫਿਰ ਹੁਣ ਤੀਵੀਂ ਮਨੁੱਖ ਦੀ ਲੜਾਈ ਕਿਹਨੇ ਲੜਾਈ ਹੁੰਦੀ ਆਈ ਆਈ ਕਿੱਦਾਂ।
ਹਾਂ, ਮੈਂ ਤਾਂ ਅੱਗੇ ਸੋਚਿਆ, ਮੈਂ ਕਿਹਾ, ਪਰ ਮੈਂ ਸਰਾਪ ਦੇਤਾ, ਮੈਂ ਕਿਹਾ ਜਿਹਦਾ ਕੋਈ ਨਹੀਂ ਹੁੰਦਾ ਰੱਬ ਹੁੰਦਾ।
ਹਾਂ ਹਾਂ
ਮੈਂ ਕਿਹਾ ਨਾਲੇ ਜੇ ਕੰਧ ਕੁੱਟ ਲਈ ਹੋਇਆ ਜਾਂ ਮੈਨੂੰ ਕੁੱਟ ਲਿਆ
ਚੱਲ ਕੋਈ ਨਾ, ਹੁਣ ਤੂੰ ਰੋਈ ਜੇ ਨਾ, ਫਿਰ ਤਾਂ ਬੰਦਾ ਹੋਰ ਵੀ ਐ ਸਮਝਦਾ ਵੀ ਇਹ ਤਾਂ ਡਰ ਗਈ।
ਦਾ। ਮੈਂ ਤਾਂ ਕਹਿਤਾ ਸੀ, ਮੈਂ ਕਿਹਾ ਆਪਣਗਾ ਤੇ ਝੋਲਗਾ ਭਗਤਾ, ਜੇ ਤੂੰ ਮੈਨੂੰ ਕੁੱਟੇਗਾ ਤੈਨੂੰ ਰੱਬ ਦੇਖੂ।
ਅੱਜ ਆਈ ਨੂੰ ਪੁੱਛੂ ਹੀ ਨਾ, ਕਹੇ ਭਾਈ ਮੈਥੋਂ ਤਾਂ ਨਹੀਂ ਜਾਂਦਾ ਉੱਠਿਆ, ਮੇਰੇ ਤਾਂ ਕਹੇ ਸੱਟਾਂ ਦੁਖੀ ਜਾਂਦੀਆਂ, ਜਦੋਂ ਦੋ ਦਿਨ ਪਕਾਉਣੀਆਂ ਪਈਆਂ ਨਾ ਫੇਰ ਪਤਾ ਲੱਗੂ।
ਠੀਕ ਆ, ਤੇ ਹੱਥ ਨਾਲ ਜੇ ਤੂੰ ਟਾਈਮ ਨਾਲ ਰੋਟੀ ਬਣਾ ਕੇ ਮੈਨੂੰ ਖਵਾ ਜੀ ਇਕੱਲੇ ਨੂੰ, ਫਿਰ ਮੈਂ ਉਹਦੀ ਰੋਟੀ ਨਹੀਂ ਬਣਾਉ।
ਹਾਂ ਚੱਲ ਮੈਂ ਦੇਖਦੀ ਹਾਂ ਸਾਡੇ ਵਾਲੀ ਕੁੜੀ ਜੀ ਦੇ ਉੱਤੋਂ ਦੀ ਹੋ ਕੇ ਆਉਣਾ ਪਊ। ਇੱਕ ਤਾਂ ਤੈਨੂੰ ਮੈਂ ਦੱਸੂ ਅੜੀਏ ਗੱਲ ਆ, ਸਾਡੇ ਬੁੜੇ ਨੇ ਸਿਆਪੇ ਪਾਏ ਜ਼ਮੀਨ ਦੇ, ਨਹੀਂ ਮੈਂ ਕਿੱਥੋਂ ਕਿਸੇ ਦੀ ਕਸਾਮਤ ਕਰਦੀ ਆ।
ਅੱਛਾ, ਕੋਈ ਰੌਲੇ ਰੂਲੇ ਚ ਆਈ ਆ?
ਨਹੀਂ ਫੇਰ ਦੱਸ ਕੇ ਆਊਂ ਜੋ ਦੂਜੀ ਵਾਰ ਆਈ, ਹੁਣ ਗੱਲ ਲੰਮੀ ਆ ਭੈਣੇ, ਫਿਰ ਮੈਨੂੰ ਹੁਣ ਡਰ ਲੱਗਦਾ ਸਾਡੇ ਵਾਲੇ ਨੇ ਜੇ ਉਂਗਲਾਂ ਲਾਤੀਆਂ ਮੈਨੂੰ ਵੀ ਕਟਵਾ ਸਿੱਟੂ।
ਹਾਂ, ਉਹ ਤਾਂ ਘਰ ਹੀ ਪੱਟ ਦਿੰਦੀਆਂ ਹੁੰਦੀਆਂ ਨੇ ਤਾਂ ਇਹ ਜਿਹੀਆਂ ਹੁੰਦੀਆਂ।
ਹਾਂ ਨਹੀਂ ਬੰਦੇ ਤਾਂ ਆਪਦੀ ਜਾਦੀ ਭਾਲਦੇ ਆ, ਤੀਵੀਆਂ ਨੂੰ ਤਾਂ ਕਹਿੰਦੇ ਅਸੀਂ ਮੁੱਠੀ 'ਚ ਰੱਖੀਏ।
ਚੱਲ ਕੋਈ ਨਾ, ਚੱਲ ਫਿਰ ਆਪਾਂ ਮਿੱਠੇ ਚ ਕਿੱਥੇ ਆਉਣ ਦਿੰਦੇ ਆ?
ਹਾਂ ਮੁੱਠੀ 'ਚ ਤੀਵੀਂ ਕਿੱਥੋਂ ਰਹਿੰਦੇ।
ਆਪਣਾ ਆਏ ਆਏ ਹੱਥ ਆਏ ਰੱਖ, ਹਾਏ ਨੀ ਜੋੜ ਦੁਖਦੇ ਨੇ ਨੀ।
ਹਾਂ ਉਹੀ ਹਾਏ ਨੀ ਨੀ ਨਾ ਵਾਲਾ ਹਿੱਲ ਜੁਲ ਕਰ, ਪੈ ਜਾ ਭੈਣੇ, ਲੈ ਮੈਂ ਪਾਵਾਂ ਤੈਨੂੰ, ਪੈ ਜਾ ਕਰ ਲੈ ਆਰਾਮ।
ਚੱਲ ਮੈਂ ਪੈਣੀ ਆ ਇੱਧਰ ਜੇ। ਨੀ ਨੀ ਇੱਕ ਮੈਨੂੰ ਉਹ ਲਿਆ ਦੀ ਚੰਗਾ, ਜਿਹੜੀ ਉਹ ਮਸਲ ਵਾਲੀ ਹੁੰਦੀ ਆ, ਮੂਵ ਮੂਵ ਜੀ, ਮੋਢਾ ਜਿਹਾ ਮਸਲ ਜੀ ਮੇਰਾ ਹੱਥ ਨੇ ਜੇ।
ਨੀ ਲਿਆ ਦੂੰ ਕਿਹੜੀ ਮੈਨੂੰ
ਚੰਗਾ ਪਿਆਰੋ।
ਆ ਪਿੰਡ ਵਾਲੇ ਡਾਕਟਰ ਤੋਂ ਪੁੱਛੂੰਗੀ ਭੈਣੇ, ਇੱਕ ਤਾਂ ਡਰ ਲੱਗਦਾ ਹੈ ਪਿੰਡ ਵਾਲੇ ਡਾਕਟਰ ਕੋਲੇ ਖੜ ਗਈ ਫੇਰ ਮੈਨੂੰ ਮਾੜੀ ਬਣਾ।
ਹਾਂ ਚੰਗਾ। ਨਹੀਂ ਉਹੀ ਤਾਂ ਚੀਜ਼ ਆ, ਮੈਂ ਦੇਖ ਲਾ ਖੁੱਡਾ ਸਲਕਾਈ ਪਈ ਆ।
ਹਾਂ ਤੀਵੀਆਂ ਤਾਂ ਮਾੜਾ ਜਿਹਾ ਮਾੜੀ ਕਹਿੰਦੇ ਨੇ ਆਪ ਹੀ ਚੰਗਾ। ਚੱਲ ਚੰਗਾ ਗੌਰ ਜੀ ਰੱਖੀ ਆਪਦੀ, ਜੇ ਤੁਹਾਡੇ ਵਾਲਾ ਮਿਲਿਆ ਤਾਂ ਬੱਦਰੀ ਮੈਂ ਬਣਾਉ ਉਹਦੀ।
ਹਾਂ ਚੰਗਾ ਚੰਗਾ, ਗੇਟ ਲਾ ਜਾ। ਚੰਗਾ, ਗੇਟ ਲਾ ਜੀ।
ਚੰਗਾ।
ਦੇਖ ਲਾ, ਮੈਂ ਤਾਂ ਕਹਿਤਾ ਕੋਈ ਨੀ, ਜਿਹਦਾ ਕੋਈ ਨਹੀਂ ਹੁੰਦਾ ਉਹਦਾ ਰੱਬ ਹੁੰਦਾ। ਜੇ ਮੇਰਾ ਕੋਈ ਨਹੀਂ ਤਾਂ ਮੇਰਾ ਰੱਬ ਆਗਾ। ਪਰ ਤੈਨੂੰ ਦੇਖੂੰ ਜ਼ਰੂਰ ਮੈਂ, ਡੱਡ ਕ ਜਿੰਨੇ ਨੇ ਲੈ ਲਿਆ ਮੈਨੂੰ।
ਹਾਏ।
ਲੈ ਆ ਬੈਠਾ ਗਾ, ਕੁੰਡੀ ਕੱਟ ਲਾਂ ਤੇਰੇ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਭਾਜੀ। ਆ ਸਤਿ ਸ੍ਰੀ ਅਕਾਲ ਨੂੰ ਕਿਹੜਾ ਮੈਂ ਕੈਨੇਡਾ ਤੋਂ ਆਈ ਆ, ਪਿੰਡ 'ਚ ਹੀ ਰਹਿੰਦੇ ਆਂਗੇ। ਊਈਂ ਬਸ ਤੀਵੀਆਂ ਨੂੰ ਬੁਲਾਉਣ ਦਾ ਬਹਾਨਾ ਤੁਸੀਂ ਭਾਲਦੇ ਹੋ।
ਭਾਬੀ, ਮੈਂ ਐਂ ਕਹਿੰਦਾ ਵੀ ਮੈਨੂੰ ਸਾਕ ਕਰਾ ਦੇ।
ਬੇ ਸਾਕ ਨੂੰ ਦੱਸ, ਹੁਣ ਤੇਰੀ ਚਿੱਟੀ ਤਾਂ ਦਾੜੀ ਹੋਈ ਪਈ ਆ ਭਾਈ, ਸਾਕ ਤਾਂ ਹੋਣ ਵਾਲਿਆਂ ਨੂੰ ਨਹੀਂ ਹੁੰਦੇ, ਚੰਗੇ ਭਲੇ ਮੁੰਡਿਆਂ ਨੂੰ ਆ, ਤੇਰੇ ਵਰਗੇ ਨੂੰ ਹੁਣ ਕਿੱਥੇ ਭਾਲਦਾ।
ਦਾੜੀ ਤਾਂ ਊਂ ਆ ਗਏ ਚਿੱਟੇ ਵਾਲ, ਦਾੜੀ ਤਾਂ ਕਾਲੀ ਕਰਾ ਲਾਂਗੇ।
ਕੋਈ ਨੀ ਦੇਖ ਲਾਂਗੇ। ਪਹਿਲੀ ਗੱਲ ਤਾਂ ਨਾ ਕੁੜੀਆਂ ਦੀ ਘਾਟ ਹੀ ਇੰਨੀ ਹੋਈ ਪਈ ਆ, ਕੁੜੀਆਂ ਊਈਂ ਨਹੀਂ ਭਾਲੀਆਂ ਥਿਆਉਂਦੀਆਂ। ਜਿਹੜੀਆਂ ਕੋਈ ਚੱਜ ਦੀਆਂ ਪੜੀਆਂ ਗੁਣੀਆਂ ਨੇ ਉਹ ਊਂ ਬਾਹਰ ਵਗ ਗਈਆਂ ਭਾਈ, ਜਿਹੜੀਆਂ ਕੋਈ ਘੱਟ ਪੜੀਆਂ ਨੇਗੀਆਂ ਕੋਈ ਬਸ ਅਗਲਾ ਤੈਨੂੰ ਪਤਾ ਹੀ ਆ, ਮੁੰਡਾ ਤਾਂ ਅਗਲਾ ਵਧੀਆ ਹੀ ਭਾਲਦਾ ਗਾ, ਜਾਂ ਬਸ ਅੱਧੇ ਕੁ ਵਿਚਾਰੇ ਮਾਂ ਪਿਓ ਆ ਜ਼ਮੀਨਾਂ ਨੂੰ ਸਾਕ ਕਰ ਦਿੰਦੇ ਨੇਗੇ।
ਨੌ ਕਿੱਲੇ ਆਉਂਦੇ ਆ ਮੈਨੂੰ ਵਾਹਣ ਦੇ ਵੀ।
ਹੁਣ ਭਾਈ ਕੱਲੇ ਨੌ ਕਿੱਲੇ ਵੀ ਕੀ ਕਰਨਗੇ ਹਨਾ? ਬੇ ਤੂੰ ਤਾਂ ਕੋਈ ਮੁੱਲ ਦੀ ਮੱਲ ਦੀ ਲਿਆ, ਜੋ ਨੌ ਕਿੱਲੇ ਆਉਂਦੇ ਕੀ ਆ, ਦੋ ਵੇਚ ਕੇ ਮੁੱਲ ਦੀ ਲਿਆ ਤੂੰ।
ਭਾਬੀ, ਕਰਾ ਦੇ ਕੋਈ, ਝੇਡਾ ਨਾ ਕਰਿਆ ਕਰਦਾ।
ਚਿਹੜਾ ਨੀ ਭਾਈ ਮੈਂ ਕਰਦੀ ਹੈਗੀ, ਉਹੀ ਗੱਲ ਫਿਰ
ਇੱਥੇ ਖੜੀ ਲੈਕਚਰ ਦੇਈ ਜਾਂਦੀ ਆ, ਫਿਰ ਕਹੇਂਗੀ ਸਿੱਧੇ ਹੀ ਬੋਲਦਾ।
ਸਿੱਧਾ ਕਿ ਹੁਣ ਜਦੋਂ ਖੜਾ ਲਿਆ ਮੈਂ ਤਾਂ ਹੁਣ ਆਪ ਹੀ ਅਗਲੇ ਨੂੰ ਚਾਹੀਦਾ
ਬਾਈ, ਮੈਂ ਤਾਂ ਸਾਕ ਨੂੰ ਆਖਿਆ ਸੀ ਯਾਰ, ਭਰਜਾਈ ਨੂੰ ਮੈਂ ਕਿਹਾ ਸਾਕ ਕਰਾ ਦੇ।
ਸਾਲਾ ਸਾਗ ਦਾ ਇਹ ਨਾਲ ਬ- ਲੜਨਾ ਬੰਨੀ ਫਿਰਦੀ ਆ ਕੁੜੀਆਂ।
ਨਾ।
ਉਹ ਤੂੰ ਮੇਰੀ ਗੱਲ ਸੁਣ ਲੈ,
ਨਾਲੇ ਜਦੋਂ ਮੈਂ ਪੱਲਾ ਕਰਦੀ ਆ, ਮੈਨੂੰ ਤਾਂ ਖੜਾਉਣ ਦਾ ਹੱਕ ਹੀ ਨਹੀਂ ਬਣਦਾ।
ਆ ਖੜੀ ਤਾਂ ਆਪ ਹੋਏਗੀ, ਇਹਦਾ ਕੀ ਕਸੂਰ ਆ? ਛੜੇ ਬੰਦੇ ਨੇ ਤਾਂ ਰੋਕਣਾ ਹੀ ਆ।
ਮੈਂ ਕਾਹਨੂੰ ਖੜੀਆਂ, ਦੇਖ ਲੈ ਭਾਈ ਤੂੰ ਤਾਂ ਮੇਰੇ ਵੀ ਛਿੱਤਰ ਪਵਾਤੇ। ਨਾਲੇ ਮੈਂ ਵੀਹ ਵਾਰੀ ਆਖਿਆ ਭਾਜੀ ਮੈਨੂੰ ਨਾ ਰਾਹ 'ਚ ਖੜਾਇਆ ਕਰੋ,
ਹਾਂ, ਖ- ਇਹ ਕਿਉਂ ਖੜਾਉਂਦੇ ਆ?
ਜੇ ਨਹੀਂ ਖੜਦਾ ਅਗਲਾ ਉਦੋਂ ਆ।
ਬਾਈ, ਤੋਲੇ ਦੀ ਸਾਂ ਪਾਉਂਗਾ।
ਹੂੰ ਮ- ਮੈਂ ਕਹਿਣਾ ਭਾਈ ਦਸ ਤੋਲਿਆਂ ਦੀ ਪਾ ਦੇ, ਜਿਹੜੇ ਲੱਛਣ ਨੇ ਤੇਰੇ ਇਹੀ ਆਜੂ ਮੈਨੂੰ ਤਾਂ ਲੱਗਦਾ।
ਮੈਂ ਕਾਹਤੋਂ ਆ ਜਾਊਂਗੀ? ਮੈਨੂੰ ਨਾ ਵੱਧ ਘੱਟ ਬੋਲੀ, ਫੇਰ ਆਖੇਂਗਾ ਹਾਂ
ਨਾ ਫਿਰ ਤੂੰ ਮੈਨੂੰ ਐਂ ਦੱਸ, ਜੇ ਮੈਂ ਨਾ ਆਉਂਦਾ ਤੂੰ ਦੱਸਦੀ ਰਿੰਕੂ ਨੂੰ ਜਾ ਕੇ ਵੀ ਉਹਨੇ ਰੋਕਿਆ?
ਹਾਂ ਨਾ ਤੂੰ ਮੇਰੇ ਤੇ ਜੱਜ ਲੱਗਿਆਂਗਾ, ਰਿੰਕੂ ਨਾਲ ਵਿਆਹੀ ਆ, ਤੁਹਾਡੇ ਸਾਰੇ ਟੱਬਰ ਨਾਲ ਤਾਂ ਨਹੀਂ ਵਿਆਹੀ ਮੈਂ।
ਆਏ ਨਹੀਂ ਫਿਰ ਜੱਟ ਪੁੱਗਣ ਦਿੰਦਾ ਕਿਸੇ ਦੀਆਂ।
ਰਿੰਕੂ ਨਾਲੇ ਹੋਰ
ਤੇਰੀ ਕੀ ਮਤਲਬ ਇੱਥੇ ਖੜ ਕੇ ਉਹ ਕਰਨ ਦਾ?
ਖੜੂੰਗੀ ਭਾਈ, ਪਿੰਡ ਗਲੀ 'ਚ ਮੈਂ ਵੀ ਰਹਿਣੀ ਆ, ਤੇਰੇ ਮੁੱਲ ਨਹੀਂ ਲੈਤਾ ਹੋਇਆ ਸਾਰਾ ਕੁਛ। ਹਾਂ
ਇੱਥੇ ਤਾਂ ਨਿਕਲਦਾ ਜਲੂਸ, ਤੂੰ ਘਰੇ ਚੱਲ ਤੇ ਮੈਂ ਘਰੇ ਆਉਣਾ।
ਨਾ ਮੇਰੀ ਵੀ ਮੇਰੀ ਵੀ ਭਰਜਾਈ ਆ ਯਾਰ, ਜੇ ਮੈਂ ਉਹ ਕਰ ਲਿਆ, ਮੈਂ ਤਾਂ ਸਾਕ ਨੂੰ ਆਖਿਆ।
ਉਹ ਭਰਜਾਈ ਆ, ਤੂੰ ਘਰੇ ਚੱਲ ਯਾਰ ਕਿੰਦਰਾ, ਤੂੰ ਘਰੇ ਆ, ਘਰੇ ਆ ਕੇ ਬਹਿ ਕੇ ਗੱਲ ਕਰ।
ਓਏ, ਮੈਂ ਜਾਂਦਾ ਘਰੇ, ਮੈਨੂੰ ਰਾਜ ਮਿਲ ਗਈ, ਮੈਂ ਕਿਹਾ ਚੱਲ ਆਪਾਂ ਉਰੇ ਹੀ ਕਹਿ ਦਿੰਨੇ ਆ।
ਉਹ ਤੇਰਾ ਨਹੀਂ ਕਸੂਰ ਬਾਈ, ਮੈਨੂੰ ਪਤਾ ਜਿਹੜਾ ਲਿਖਕ ਪੁਸ਼ਕ ਕੇ ਨਿਕਲਦੀ ਆ।
ਕੋਈ ਨਹੀਂ ਭਾਈ, ਐਂ ਲਿਸ਼ਕਾਂ ਪੁਸ਼ਕਾਂ ਤੂੰ ਮੱਚੀ ਆ ਜਿਹੜਾ ਮੱਚਣਾਗਾ।
ਕੋਈ ਨਾ ਪਿਆਰੋ, ਚੱਲ ਘਰੇ, ਘਰੇ ਆਉਣਾ ਮੈਂ।
ਕੋਈ ਨਹੀਂ ਆ ਜਾ ਘਰੇ, ਵੱਧ ਹੀ ਸੁਣਾਉ ਚਾਰ।
ਮੇਰੀ ਗੱਲ ਸੁਣ ਲੈ ਕਿੰਦਰਾ, ਦੇਖ ਆਪਣੀਆਂ ਲਿਆ ਜਾ, ਜੇ ਤੂੰ ਕੋਈ ਗੱਲਬਾਤ ਕਰਨੀ ਆ ਘਰੇ ਆਇਆ ਕਰ ਬਾਈ, ਐਂ ਚੰਗਾ ਨਹੀਂ ਲੱਗਦਾ ਗਲੀ 'ਚ।
ਉਹ ਬਾਈ, ਮੈਂ ਤਾਂ ਸਾਕ ਨੂੰ ਕਿਹਾ ਯਾਰ, ਮੈਂ ਤਾਂ ਕੋਈ ਗਲਤ ਗੱਲ ਨਹੀਂ ਕਹੀ।
ਸਾਕ ਸੂਕ ਦਾ ਨਹੀਂ ਮੈਨੂੰ ਪਤਾ, ਤੇ ਫਿਰ ਤੂੰ ਮੇਰੇ ਬੈਲ ਪੁਣੇ ਨੂੰ ਜਾਣਦਾ ਹੀ ਆ, ਨਾਸਾਂ ਭੋਰ ਤੂੰ।
ਕੋਈ ਮੈਂ ਗਲਤ ਗੱਲ ਨਹੀਂ ਆਖੀ ਯਾਰ ਬਾਈ।
ਹਾਂ ਨਹੀਂ ਸਾਰਾ ਕੁਝ ਕਹਿ ਜਾਂਦਾ।
ਚੱਲ ਮੈਂ ਮੈਂ ਘਰੇ ਜਾ ਆਉਂਗਾ।
ਹਾਂ ਘਰੇ ਜਾਇਆ ਕਰ। ਆਹ ਵੀ ਨੱਕ ਕਟਾਊਗੀ।
ਕਰਦਾ ਗੱਲਾਂ ਆ ਕੇ ਘਰੇ ਆਉਣਾ, ਆ ਜਾ ਘਰੇ।
ਮਾਮੀ, ਮੇਰੀ ਚੀਜ਼ੀ ਕਿੱਥੇ ਆ?
ਵੇ ਕਿਹੜੀਆਂ ਚੀਜ਼ੀਆਂ ਆ, ਹੋਰ ਹੀ ਸਿਆਪਾ ਪਾਤਾ ਵੱਡਾ ਜੈ ਵੱਡੇ ਦਾ, ਪਤਾ ਨਹੀਂ ਕਿੱਦੇ ਮਗਰੋਂ ਲਹੂਗਾ। ਚੀਜ਼ੀ ਤਾਂ ਮੈਂ ਤੇਰੇ ਵਾਸਤੇ ਲੈ ਕੇ ਆਉਂਦੀ, ਮੈਂ ਤਾਂ ਪੁੱਤ ਫਿਰ ਗਾਹਾਂ ਗਈ ਨੀ ਦੁਕਾਨ ਤੇ। ਇੱਕਾ ਤੇਰੀ ਮਾਂ ਨੇ ਤੇ ਤੂੰ ਇਹੋ ਜਿਹਾ ਮੰਗਰਾ ਦੱਬਿਆ, ਸੱਚੀ ਮੇਰੇ ਤਾਂ ਰਾਹ 'ਚ ਹੀ ਲੜਾਈ ਹੋ ਗਈ।
ਇੱਕ ਤਾਂ ਰਿੰਕੂ ਦੀ ਬਹੂ ਨਹੀਂ ਲੋਟ ਆਉਂਦੀ।
ਸਾਲ ਦੀ ਨੱਕ ਕਟਾਉਂਦੀ ਫਿਰਦੀ ਹੈ। ਪਾਲੀ ਉਰਾਂ ਭੈਣੇ, ਤੈਨੂੰ ਦੱਸਾਂ ਇਹਦੀਆਂ ਕਰਤੂਤਾਂ।
ਹਾਂ ਬਈ, ਕੀ ਹੋ ਕੀ ਹੋ ਗਿਆ?
ਉਹ ਮਾੜੇ ਕਾ ਕਿੰਦਰ ਨਹੀਂ ਹੈਗਾ।
ਹਾਂ,
ਮੈਂ ਤਾਂ ਕੁਦਰਤ ਤੋਂ ਇੱਧਰ ਜਾਂਦਾ ਸੀ ਦੁਕਾਨ ਤੇ, ਮਹਾ ਜਵਾਕ ਨੂੰ ਕੋਈ ਚੀਜ਼ੀ ਲਿਆ ਦੂੰ ਵੀ ਭਾਣਜਾ ਆ ਨੰਗੀ ਆ ਨਾ ਖੜੀ ਉਹਦੇ ਨਾਲ ਹਾ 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 ਹੀ ਹੀ ਹੀ, ਉਹ ਕਰੇ ਰਿਸ਼ਤਾ ਕਰਾ ਦੇ ਭਾਬੀ।
ਉਹ ਲੰਗੀ ਆ, ਹੋਣੀ ਲੰਗੀ ਆ। ਹਾਂ।
ਉਹ ਚਾਲੀ ਸਾਲਾਂ ਦਾ ਹੋ ਰਿਹਾ ਛੜਾ ਬੰਦਾ ਉਹ, ਉਹਨੂੰ ਨੌ ਕਿੱਲੇ ਬਣਦੇ ਹੁੰਦੇ ਜਦੋਂ, ਉਦੋਂ ਨਹੀਂ ਰਿਸ਼ਤਾ ਹੋਇਆ, ਹੁਣ ਉਹਨੂੰ ਕਿਹਨੇ ਕਰਨਾ?
ਹੂੰ। ਅੱਛਾ, ਤੈਨੂੰ ਗੱਲਾਂ ਮਾਰੀ ਜਾਂਦੀ ਖੜੀ।
ਮਹਾ ਪੂਰੀਆਂ ਠਖਾਰੇ ਮਾਰੇ ਆਹ ਗਲੀ ਦੇ ਮੋੜ ਤੇ ਆਪਣੇ ਵਾਲੀ ਤੇ ਇਦੂ ਪਿੱਛੇ।
ਕਿੱਥੇ ਖੜੀ ਸੀਗੀ? ਮੈਨੂੰ ਤਾਂ ਕਹਿੰਦੀ ਮੈਂ ਕਿਸੇ ਦੇ ਘਰੇ ਪਤਾ ਲੈ ਕੇ ਆਉਣੀ ਆ।
ਪਤਾ ਨਹੀਂ ਮੈਨੂੰ ਤਾਂ ਭਾਈ, ਮੇਰੇ ਤਾਂ ਲੱਤਾਂ ਕੰਬ ਗਈਆਂ। ਮਹਾ ਲੈ ਹੁਣ ਜੇ ਮੈਂ ਸਿੱਧਾ ਕਹੂੰ ਰਿੰਕੂ ਨੂੰ ਮ- ਮੇਰੇ ਗਲ ਪੈ ਜਾਊਗਾ। ਮਹਾ ਚੱਲ ਭੈਣ ਆਈ ਆ।
ਸਿੱਧਾ ਕਿਉਂ ਨਹੀਂ ਕਹੇਗਾ? ਦੱਸੀ ਵੀ ਇਹੀ ਤਾਂ ਮੌਕਾ ਹੈ ਆਪਣੇ ਕੋਲ ਵਧੀਆ ਸਮਕਾ, ਤੂੰ ਦੋ ਚਾਰ ਆਪਦੇ ਕੋਲੋਂ ਲਾ ਕੇ ਦੱਸਾਂਗੇ ਆਪਾਂ।
ਮੇਰੀ ਗੱਲ ਸੁਣ,
ਆਹੋ,
ਮੈਂ ਤੈਨੂੰ ਐਂ ਕਹਿਣਾ ਭੈਣੇ, ਤੂੰ ਗੱਲ ਕਰ, ਮੈਂ ਤਾਂ ਬਾਅਦ ਚ ਆਊਂਗਾ, ਮੇਰੇ ਤੇ ਤਾਂ ਫਿਰ ਸ਼ਰੀਕਾ ਨਾ।
ਦੇਖ ਮੇਰੀ ਗੱਲ ਸੁਣ, ਜੇ ਉੱਥੇ ਮੌਕੇ ਤੇ ਗੱਲ ਹੋਊਗੀ ਤੂੰ ਗਵਾਹ ਬਣੇਗਾ ਨਾ ਵੀ ਮੈਂ ਦੇਖੀ ਹੈ।
ਮੈਂ ਬਣੂ, ਮੈਨੂੰ ਮੈਨੂੰ ਬੋਲ ਮਾਰੀ।
ਮੈਂ ਕਰਦੀ ਹਾਂ ਗੱਲ ਉਹਦੇ ਨਾਲ।
ਮੈਂ ਕਹੂੰਗਾ ਮੈਂ ਰਿੰਕੂ ਨੂੰ ਲਿਆਈ, ਦੋਨਾਂ ਨੂੰ ਕਹੀ।
ਬਸ
ਪਹਿਲਾਂ ਤਾਂ ਕੱਲੀ ਦੀ ਸਿੰਪੂ ਕੌਰ ਇੰਨੇ ਆਜੂ ਕੰਜਰ ਦਾ ਕਿੱਥੇ ਲੋਲਾ ਜਾ, ਫਿਰ ਉਹਦੀ ਕਰਦੀ।
ਮੈਂ ਪਹਿਲਾਂ ਪੁੱਛਦੀ ਹਾਂ ਵੀ ਤੇਰੀ ਸਹੇਲੀ ਕਿਵੇਂ ਹੈ, ਹਨਾ?
ਹਾਂ ਹਾਂ, ਪੁੱਛ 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 ਭੈਣੇ, ਮੈਂ ਤੇਰੇ ਨਾਲ ਆ।
ਹਾਂ ਆ ਮੈਂ ਆਹੋ,
ਡੀ ਰੱਖ ਚੱਬਾ।
ਦੇਖਣ 'ਚ ਤਾਂ ਜੱਗੂ ਚਾਵਾਂ ਜਿਹਾ ਲੱਗਦਾ, ਕਿੰਨਾ ਕੁੱਟੀ ਵਿਚਾਰੀ ਕਿਵੇਂ ਕਰੀ ਜਾਂਦੀ ਸੀਗੀ।
ਕਿਵੇਂ ਤੇਰੀ ਸਹੇਲੀ?
ਸਹੇਲੀ ਬਸ ਬਾਵਾ ਹੀ ਹੈ ਭੈਣੇ, ਕੁੱਟੀ ਉਹਦੇ ਘਰ ਵਾਲੇ ਨੇ। ਦੇਖ ਲਾ ਜੱਗੀ ਊਂ ਦੇਖਣ ਚ ਊਂ ਹੀ ਲੱਗਦਾਗਾ, ਇੰਨਾ ਕੁੱਟਿਆ ਵਿਚਾਰੀ ਨੂੰ ਸੱਚੀ। ਮੋਢੇ ਕਹਿੰਦੀ ਮੇਰੇ ਇੰਨੇ ਦੁਖੀ ਜਾਂਦੇ ਆ।
ਅੱਛਾ, ਤੂੰ ਜੱਗੀ ਘਰੇ ਗਈ ਸੀ ਇਹ ਪਤਾ ਲੈਣ?
ਉਹਨਾਂ ਦੇ ਗਈ ਸੀ, ਉਹਦੇ ਨਾਲ ਚੱਲ ਮੇਰੀ ਲਿਹਾਜ਼ ਜੀ ਆ ਬਾਵਾ ਸੀਬੋ ਨਾਲ, ਉਹਦੇ ਘਰ ਵਾਲੀ ਨਾਲ।
ਨਾ ਮੇਰੀ ਗੱਲ ਸੁਣ ਭਾਬੀ, ਤੂੰ ਕਿੱਥੋਂ ਲਿਹਾਜ਼ ਪਾਲੀ ਉਹਨਾਂ ਨਾਲ? ਉਹਨਾਂ ਨਾਲ ਤਾਂ ਆਪਣੀ ਊਈਂ ਨਹੀਂ ਬਣਦੀ, ਇੱਟ ਕੁੱਤੇ ਵਾਲਾ ਬੈਰ ਹੈ ਸ਼ੁਰੂ ਤੋਂ ਆਪਣਾ ਉਹਨਾਂ ਨਾਲ।
ਭੈਣੇ ਉਹੀ ਗੱਲ ਤੇਰੀ, ਭਲਾ ਲਿਹਾਜ਼ ਨੂੰ ਕਿਹੜਾ ਮੇਰੇ ਉਹਦੇ ਨਾਲ ਮੁਰਗੇ ਸਾਂਝੇ ਨੇਗੇ। ਹੁਣ ਭਾਈ ਆਂਡਣਾ ਗਾਂਡਣਾ ਨਾਲ ਹੀ ਵਰਤੀਦਾ ਹੁੰਦਾ। ਹੋਰ ਦੱਸ, ਜਦੋਂ ਇੱਕ ਪਿੰਡ 'ਚ ਰਹਿੰਦੇ ਆ, ਆਸ ਪਾਸ ਨਾਲ ਹੀ ਵਰਤਾਂਗੇ, ਹੋਰ ਕਿਹਦੇ ਨਾਲ ਵਰਤਾਂਗੇ?
ਆਪਦਿਆਂ ਨਾਲ ਤਾਂ ਤੇਥੋਂ ਵਰਤਿਆ ਨਹੀਂ ਜਾਂਦਾ, ਹੋ ਤੀਜੇ ਥਾਂ ਮੈਂ ਦੂਜੀ ਪੱਤੀ ਜਾਨੀ ਆ ਵਰਤਣ।
ਆਪਦੇ ਮੈਂ ਕਿਹਦੇ ਨਾਲ ਨਹੀਂ ਵਰਤਦੀ।
ਕਾਹਨੂੰ ਵਰਤਦੀ ਆ ਤੂੰ? ਮੂੰਹ ਤਾਂ ਕਿਸੇ ਨੂੰ ਬੋਲਦੀ ਨਹੀਂ, ਕਿਸੇ ਨੂੰ ਰਿਸ਼ਤੇਦਾਰ ਨੂੰ ਐਂ ਚੰਗਾ ਬੋਲਦੀ ਐ। ਹੁਣ ਘੱਟੋ ਘੱਟ ਦੋ ਘੰਟੇ ਲਾ ਆਈ ਤੂੰ, ਤੈਨੂੰ ਐ ਨਹੀਂ ਪਤਾ ਸੀ ਵੀ ਘਰੇ ਮੇਰੀ ਨਣਦ ਆਈ ਹੋਈ ਹੈ, ਰੋਟੀ ਟੁੱਕ ਖਾਣਾ? ਉਹ ਜਵਾਕ ਉਹਦਾ ਬਾਹਰ 'ਚ ਖੜਾ ਸੀ, ਕੀ ਲੈ ਕੇ ਆਈ ਉਹਦੇ ਵਾਸਤੇ ਦੱਸ?
ਲੈ ਕੇ ਕੀ ਆਉਣਾ ਸੀਗਾ, ਆ ਵੱਡਾ ਮਿਲ ਗਿਆ ਰਾਹ 'ਚ, ਉੱਥੇ ਹੀ ਮੇਰਾ ਲੱਗ ਗਿਆ ਜਲੂਸ ਕੱਢਣ। ਕੀ ਮੈਂ
ਵੱਡਾ ਕਾਹਨੂੰ ਮਿਲ ਗਿਆ? ਸਾਰੀ ਗੱਲ ਦੱਸਤੀ ਮੈਨੂੰ ਵੱਡੇ ਨੇ। ਹਾਂ, ਕੀ ਗੱਲ ਸੀ ਮੈਨੂੰ ਕੀ ਪਤਾ ਭਾਈ, ਲੋਕਾਂ ਦੇ ਬੰਦਿਆਂ ਨਾਲ ਗੱਲਾਂ ਮਾਰਦੀਆਂ ਉੱਥੇ ਹੱਥਾਂ ਤੇ ਹੱਥ ਮਾਰ ਕੇ।
ਕੀ ਗੱਲ ਸੀ, ਕੀ ਦੱਸਤਾ? ਬਸ ਹੁਣ ਤਾਂ ਸਾਰੇ ਟੱਬਰ ਨੂੰ ਇੱਕ ਗੱਲ ਆ, ਤੁਸੀਂ ਤਾਂ ਗੱਲ ਜੋੜ ਦਿੰਦੇ ਹੋ। ਹੁਣ ਉਹ ਐਡਾ ਵੱਡਾ ਲੈ, ਭਲਾ ਉਹਦੇ ਨਾਲ ਮੈਂ ਗੱਲਾਂ ਮਾਰੂੰਗੀ? ਜਦੋਂ ਹੁਣ ਅਗਲੇ ਨੇ ਰੋਕ ਕੇ ਖੜ ਗਿਆ ਤੇ ਮੈਨੂੰ ਖੜਨਾ ਪਿਆ, ਨਾਲੇ ਮੈਂ ਤਾਂ ਤੂੰ ਹੀ ਪੱਲਾ ਕਰਦੀ ਆਂਗੀ।
ਰੋਕ ਕੇ ਖੜ ਗਿਆ ਕੀ ਮਤਲਬ? ਕੱਲ ਨੂੰ ਕੋਈ ਹੋਰ ਰੋਕ ਕੇ ਖੜੂਗਾ, ਤੂੰ ਚੁੱਪ ਕਰਕੇ ਤੁਰ ਆਉਂਦੀ। ਉਹ ਤਾਂ ਕਹਿੰਦਾ ਭਾਈ ਹਾਂ, ਹੱਥਾਂ ਤੇ ਹੱਥ ਮਾਰ ਕੇ ਗੱਲਾਂ ਕਰੀ ਜਾਂਦੀ ਸੀਗੀ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਇਹ ਜਿਹਾ ਕੁਛ ਕਰਦੀ ਨੂੰ।
ਆ ਵੱਡਾ ਤਾਂ ਨਾ ਐਡਾ ਚੌਰਾ ਗਾ, ਫਿਰ ਤੁਸੀਂ ਕਹੋਗੇ ਐਂ ਕਹਿੰਦੀ ਹੈ ਮੇਰੇ ਭਰਾ ਨੂੰ।
ਇਹਦੇ ਆਪਦੇ ਤਾਂ ਰੰਨ ਕੰਨ ਹੈ ਨਹੀਂ, ਇਹ ਤਾਂ ਦੂਜਿਆਂ ਦੀਆਂ ਵੀ ਭਜਾਉਣ ਨੂੰ ਫਿਰਦਾ। ਹੁਣ ਇਹਨੇ ਹਾਂ ਗੱਲ ਹੈ ਤੇਰੇ ਕੋਲ ਇੰਨੀਆਂ ਜੋੜ ਕੇ ਦੱਸੀਆਂ ਨੇ, ਮੈਂ ਪੁੱਛਦੀ ਆ।
ਆਹੋ, ਆਏ ਕਿਵੇਂ ਜੋੜ ਕੇ ਦੱਸੀ? ਮੇਰਾ ਵੀਰਾ ਸੱਚ ਬੋਲਦਾ ਸੀਗਾ।
ਕੀ ਗੱਲ ਹੋ ਗਈ?
ਆਹ ਦੇਖ ਲਾ, ਜਾਂ ਤਾਂ ਇੱਥੇ ਹੁਣ ਵੱਡਾ ਰਹੂਗਾ ਤੇ ਜਾਂ ਫਿਰ ਮੈਂ ਰਹੂੰਗੀ।
ਤੂੰ ਹੀ ਨਾ ਰਹਿ, ਵੱਡਾ ਤਾਂ ਇੱਥੇ ਹੀ ਰਹੂਗਾ।
ਕਿਉਂ, ਕੀ ਕਹਤਾ ਉਹਨੇ?
ਕਹੇ ਤਾਂ
ਮੈਂ ਦੱਸਦੀ ਆ ਵੀਰੇ, ਮੈਂ ਦੱਸਦੀ ਆ। ਉਹ ਕੀ ਆ ਉਹਦਾ ਨਾਂ, ਪਤਾ ਨਹੀਂ ਗਿੰਦੀ, ਪਤਾ ਨਹੀਂ ਕਿੰਦੀ, ਮੈਂ ਤਾਂ ਉਹਦਾ ਨਾਂ ਵੀ ਨਹੀਂ ਜਾਣਦੀ ਹੈ।
ਕਿੰਦਰ, ਕਿੰਦਰ ਤਾਂ ਨਹੀਂ?
ਕਿੰਦਰ, ਹਾਂ, ਉਹਦੇ ਨਾਲ ਖੜੀ ਗੱਲਾਂ ਮਾਰੀ ਜਾਂਦੀ ਸੀ ਗਲੀ 'ਚ।
ਲੈ ਗੱਲਾਂ ਦੱਸ ਫਿਰ।
ਵੱਡੇ, ਮੇਰੀ ਗੱਲ ਸੁਣ ਲੈ, ਵੱਡੇ ਵੀਰੇ ਨੇ ਦੇਖ ਲਈ, ਉਹਨੇ ਘੂਰਦੀ ਕਿਉਂ ਹੱਕ ਨਹੀਂ ਸੀ ਬਣਦਾ ਫਿਰ। ਸਿਖਰ ਦੁਪਹਿਰੇ ਉਹਦੇ ਕੋਲ ਖੜੀ ਕੀ ਕਰਦੀ ਸੀਗੀ ਇਹ?
ਕੀ ਕਹਿੰਦਾ ਸੀ ਉਹ?
ਮੈਨੂੰ ਕੀ ਪਤਾ।
ਕਹਿੰਦਾ ਸੀ ਗਾਂ ਉਹ ਮੈਥੋਂ ਹੋਰ ਕੁਛ ਨਿਕਲੂਗਾ ਮੂੰਹ ਚੋਂ। ਮੈਂ ਤਾਂ ਉਹ ਤਾਂ ਪੱਲਾ ਕਰਦੀ ਆ, ਇਹੋ ਜਿਹਾ ਮਰਨ ਜੋਗਰਾ ਢਹਿ ਜਾਣਾ ਉਹ ਹੈ,
ਝੂਠ ਬੋਲਦੀ ਆ ਵੀਰੇ। ਆ ਵੀਰੇ ਵੱਡੇ ਉਰੇ ਆਈ ਮਾੜਾ ਜਿਹਾ। ਹਾਂ
ਭੈਣੇ, ਮੈਂ ਤੈਨੂੰ ਦੱਸਦਾ, ਉਹ ਨਾ ਇਹਦੇ ਮਗਰ ਪਿਆ ਹੋਇਆ ਰਿਸ਼ਤਾ ਕਰਾਉਣ ਨੂੰ।
ਉਹੀ ਖੜਾ ਲਿਆ।
ਉਹ ਕਹਿੰਦਾ, ਮੈਂ ਇਹਨੂੰ ਕਹਿੰਦਾ ਵੀ ਰਿਸ਼ਤਾ ਕਰਾ
ਹਾਂ, ਆਹ ਗੱਲ ਸੀ
ਬੇ ਬੱਸ ਵੇ, ਤੂੰ ਕਿਉਂ ਇੰਨੀ ਅੱਖਾਂ ਮੀਚੀਆਂ ਨੇ?
ਮੈਨੂੰ।
ਮੇਰੇ ਮੂੰਹ ਚੋਂ ਕੁਝ ਹੋਰ ਨਿਕਲਿਆ ਸੀਗਾ, ਹੁਣ ਬਸ ਕਾਹਨੂੰ ਬੋਲਣਾ ਹੀ ਨਹੀਂ।
ਨਾ ਬਾਈ, ਤੂੰ ਉਹੀ ਲੂਤੀਆਂ ਆ ਕੇ ਘਰੇ ਭੈਣ ਨੂੰ ਲਾਤੀਆਂ,
ਆ ਆ ਗਿਆ।
ਨਹੀਂ ਤਾਂ ਬੋਲ ਮਾਰੇ ਹੁਣ ਨਾਲੇ ਲੂਤੀਆਂ, ਕੀ ਹੋ ਗਿਆ ਦੱਸੋ?
ਨਾਲੇ ਤਾਂ ਮੇਰਾ ਰਾਹ 'ਚ ਜਲੂਸ ਕੱਢਤਾ।
ਵੀਰੇ ਦੱਸ ਉਹੀ ਗੱਲ, ਮੈਂ ਗੱਲ ਕਰੀ ਇਹਦਾ ਮੁੱਕਰ ਗਈ ਭਾਈ।
ਉਹ ਭਾਈ ਭੈਣ ਤਾਂ ਸੁਣੀ ਜਾਂਦੀ ਸੀ ਇੱਥੇ ਖੜੀ, ਕਹਿੰਦੀ ਰੌਲਾ ਜਿਹਾ ਪਾਈ ਜਾਂਦਾ ਸੀ ਤੂੰ। ਮੈਂ ਆ ਕੇ ਤੈਨੂੰ ਭੈਣੇ ਦੱਸਦਾ ਵੀ ਭਾਈ ਪਤਾ ਨਹੀਂ ਕਿਵੇਂ ਉਹਦੇ ਕੋਲ ਖੜੀ ਹਿੜੇ ਹਿੜੇ ਉਹ ਵੀ ਕਿਹੜੀ ਗੱਲਾਂ ਕਰੀ ਜਾਂਦੀ ਸੀ।
ਹਾਂ, ਮੈਨੂੰ ਦੱਸ ਤਾਂ ਇਹਨੇ।
ਹੋਰ ਹਿੜ ਹਿੜ ਉਹ ਰਾਂਝਾ ਗਾ ਨਾ, ਮੈਂ ਉਹਦੇ ਨਾਲ ਕਰਦੀ ਸੀ ਗੱਲਾਂ।
ਹਾਂ,
ਸਾਂ ਕੋਨੂੰ ਹੁੰਦਾ ਨਹੀਂ, ਉਹ ਹਾੜੇ ਕੱਢਦਾ ਫਿਰਦਾ, ਮੈਂ ਮਾਰੂ ਉਹਦੇ ਨਾਲ ਗੱਲਾਂ।
ਭਾਈ ਨੌ ਕਿੱਲੇ ਆਉਂਦਾ
ਤੇ ਫਿਰ ਘਰੇ ਆ ਕੇ ਗੱਲ ਕਰੇ, ਤੇਰੇ ਨਾਲ ਕੱਲੀ ਨਾਲ ਕੀ ਗੱਲ ਕਰਦੇ? ਤੇਰੇ ਨਾਲ ਗੱਲ ਕਰੇ ਭਾਈ, ਇਹਦੇ ਨਾਲ ਗੱਲ ਕਰਨ ਦਾ
ਉਹ ਭੈਣੇ
ਰਾਹ
ਕੀ ਹੱਕ ਬਣਦਾ ਇਹਦਾ?
ਮੈਨੂੰ ਵੀ
ਵਿੱਚ ਕੋਈ ਬੰਦਾ ਬੰਦੇ ਨੂੰ ਬੁਲਾਈ ਲੈਂਦਾ, ਫੇਰ ਕੀ ਹੋ ਗਿਆ ਜੇ ਮੈਂ ਖੜ ਗਈ?
ਨਾ, ਮੈਨੂੰ ਤਾਂ ਐ ਸੁਣਿਆ ਸੀ ਭੈਣੇ, ਕਹਿੰਦਾ ਨੌ ਕਿੱਲੇ ਆਉਂਦਾ। ਇਹ ਕਹਿ- ਕਹਿੰਦੀ ਸੀ ਜਦੋਂ ਮੈਨੂੰ ਹਰਖ ਜਾਇਆ, ਕਹਿੰਦੀ ਨੌ ਕਿੱਲੇ ਵੇ ਇੰਨਾ ਵਾਹਨ ਤੇਰੇ ਕੋਲ, ਮੇਰੇ ਵਾਲੇ ਕੋਲ ਤਾਂ ਕਹਿੰਦੀ ਘੱਟ ਹੀ ਆ ਨੌ ਕਿੱਲਿਆਂ
ਅੱਛਾ ਅੱਛਾ,
ਹਾਏ ਹਾਏ ਬੇ ਰੱਬਾ,
ਤੋਂ।
ਬਸ ਅੱਜ ਕੱਲ ਤਾਂ ਰੱਬ ਦਾ ਨਾਂ ਤੈਨੂੰ ਪਤਾ ਹੀ ਹੈ ਫਿਰ, ਤੂੰ ਆਪ ਸਿਆਣਾ ਭਾਈ, ਦੇਗਾ ਅਸੀਂ ਨਹੀਂ ਕੁਛ ਕਹਿੰਦੇ ਹੈਗੇ।
ਉਹ ਕੁਛ ਤਾਂ ਅੱਧੀ ਲੜਾਈ ਦਾ ਨਾ ਭੈਣੇ ਆ ਵੱਡਾ ਹੀ ਪਾਈ ਰੱਖਦਾ।
ਅੱਧੀ ਕੋ ਸਾਰ ਕੋਈ ਇਹ ਪਵਾਉਂਦਾ, ਅੱਧੀ ਨਹੀਂ।
ਤੇ ਤੈਨੂੰ ਕੀ ਲੋੜ ਸੀ ਓਏ?
ਦੇਖ ਭਾਈ, ਮੇ ਮੇ ਮੇਰੀ
ਮਾੜਾ ਮੋਟਾ ਉਹ ਰੋਜ਼ ਕਹਿੰਦਾ, ਮੈਨੂੰ ਵੀ ਕਹਿੰਦਾ ਹੁੰਦਾ ਵੀ ਮੈਂ ਭਰਜਾਈ ਨੂੰ ਕਹਿ ਕੇ ਰਿਸ਼ਤਾ ਕਰਾ ਮੈਨੂੰ।
ਕਿੱਥੇ ਕੀ ਕੰਨਿਆਂ ਦੇ ਬੱਸ ਪਈਆਂ ਮੈਂ ਇੱਕ ਨਾ ਅੱਧਾ।
ਮੇਰੀ ਗੱਲ ਸੁਣ ਲੈ ਭਾਈ, ਤੂੰ ਤਾਂ ਮੈਨੂੰ ਪਤਾ ਤੂੰ ਤਾਂ ਅੱਖਾਂ ਮੀਚ ਰੱਖਿਆ, ਤੈਨੂੰ ਤਾਂ ਨਹੀਂ ਕੁਛ ਦਿਖਦਾ। ਤੈਨੂੰ ਤਾਂ ਤੈਨੂੰ ਤਾਂ ਤੈਨੂੰ ਤਾਂ ਸਿਰਫ ਆਪਦੀ ਬਹੂ ਦੀਂਦੀ ਹੈ, ਠੀਕ ਹੈ?
ਹੋਰ ਇਹਨੂੰ ਤਾਂ ਕਾਹਨੂੰ ਦੀ ਨਾ ਛੋਡੇ ਚਾਰ ਚਾਰ ਅੱਖਾਂ ਨੇ।
ਬਸ ਬਾਹਲਾ ਟਾਈਮ ਨਹੀਂ ਹੈਗਾ, ਭੱਜੂਗੀ, ਆਹੋ ਜਾਊਗੀ ਵੀ।
ਉਹ ਭਾਈ ਜੇ- ਹੁਣ ਮੇਰੀ ਗੱਲ ਸੁਣ ਲੈ ਭੈਣੇ, ਜੇ ਹੁਣ ਇਹ ਮੈਨੂੰ ਹੱਸ ਕੇ ਬੁਲਾ ਲਿਆ ਕਰੇ ਤੇ ਫੇਰ ਇਹਨੂੰ ਕੀ ਹੁੰਦਾ?
ਹੂੰ।
ਘਰੇ ਤਾਂ ਇਹ ਐ ਕਹਾਉਂਦੀ ਹੈ ਵੀ ਮੈਂ ਹੀ ਆ ਪਟਿਆਲੇ ਵਾਲੀ ਮਹਾਰਾਣੀ।
ਬਾਹਰੇ ਲੋਕਾਂ ਨਾਲ ਹੱਸ ਹੱਸ ਕੇ ਗੱਲਾਂ ਕਰਦੀ ਹੈ।
ਮੇਰੀ ਹੱਸ ਕੇ ਬੁਲਾਉਂਦੀ ਆ ਜੁੱਤੀ।
ਹਾਂ,
ਹਾਂ, ਮੈਂ ਨਹੀਂ ਮਾਰਦੇ ਢੂਹੀ।
ਆਹ ਦੇਖ, ਆਹ ਦੇਖ,
ਉਹ ਤੈਨੂੰ ਹੁਣ ਅਹ, ਤੇਰੇ ਘਰ ਵਾਲੇ ਨੂੰ ਗਈ ਨੂੰ ਕਿੰਨਾ ਟਾਈਮ ਹੋ ਗਿਆ ਤੇ ਰੋਟੀ ਤੈਨੂੰ ਕੌਣ ਖਵਾਉਂਦਾ?
ਅੱਛਾ, ਘਰ ਵਾਲੀ ਗਈ ਹੋਈ ਫਿਰ ਮੇਰਾ ਭਾਈ ਮਾੜਾ ਹੋਗਾ। ਭਾਈ ਤੂੰ ਤਾਂ ਸਕਾ ਭਾਈ ਹੋ ਕੀ ਨਹੀਂ ਉਹਦਾ
ਉਹ ਭੈਣੇ,
ਫਿਰ ਭਾਈ ਦੂਜੇ ਮਾੜੇ ਹੋ
ਬਣਦਾ।
ਉਹੀ ਕਹਿਣਾ ਮੈਂ,
ਗਏ,
ਹਾਂ,
ਰੋਟੀਆਂ ਕਿੱਥੋਂ ਖਾਂਦਾ ਇਹ?
ਜੇ ਮੇਰੇ ਵਰਗੇ ਨੂੰ ਕੋਈ ਰਾਹ ਖੜੇ ਬੁਲਾ ਲੈਂਦਾ।
ਕਿਹੜੀ ਰੋਟੀ ਫੜਾਉਣੇ ਤੁਸੀਂ? ਕੋਈ ਰੋਟੀ ਨਹੀਂ ਫੜਾਉਂਦੇ ਹੈਗੇ।
ਫੜਾਉਂਦੇ ਕਿਉਂ ਨਹੀਂ ਰੋਟੀ?
ਹਾਂ, ਬ- ਬੋਲ ਵੀਰੇ।
ਨਹੀਂ ਫੜਾਉਂਦੇ, ਗਾਲਾਂ ਦਿੰਦੇ।
ਖਾ ਕੇ ਮੁੱਕਰ ਹੀ ਨਾ ਹੁਣ।
ਮੈਂ ਗੱਲ ਸੁਣ ਲਾ ਓਏ, ਆ ਹੁਣ ਫੜਾਉਣ ਲੱਗੀ ਆ, ਉਹ ਵੀ ਦੀ
ਗਾਲਾਂ ਦਿੰਦੇ ਹੋ? ਹਾਂ,
ਭਾਈ ਆਪਦੀ ਲੰਗ ਆਪਦੀ ਲਾਂਗੜੀ ਲਿਆਵੇ, ਲੂਲੀ ਲਿਆਵੇ, ਮੁੱਲ ਦੀ ਲਿਆਵੇ, ਮੈਂ ਇੱਥੋਂ ਤਾਂ ਮੰਨ ਕਿਸੇ ਦੇ ਪੱਕਦੀ ਨਹੀਂ।
ਦੱਸੀਆਂ ਗੱਲਾਂ ਇਹਨੂੰ।
ਲੈ ਬਸ ਸੁਣ ਲਿਆ, ਸੁਣ ਲਿਆ
ਲੈ ਆ ਤੇਰੇ ਮੂੰਹ ਤੇ ਕਹਿੰਦੀ ਆ।
ਫਿਰ ਹੁਣ ਉਹ ਤਾਂ ਕਹੂਗੀ ਜਦੋਂ ਕ- ਕਦੇ ਤਾਂ ਕਿਵੇਂ ਉਂਗਲ ਲਾਉਂਦਾ, ਕਦੇ ਕਿਵੇਂ।
ਨਾਲੇ ਮੇਰੇ ਗੱਲਾਂ ਜੋੜਦਾ
ਹੁਣ ਆਹ ਕੇਂਦਰ ਬਾਰੇ ਐਂ ਕਹੀ ਜਾਂਦਾ ਇਹ।
ਲੈ
ਬੇ ਬਸ ਬੇ, ਇਹਨੂੰ ਤਾਂ ਕੱਲੀ ਬਹੂ, ਇਹਨੂੰ ਤਾਂ ਕੱਲੀ ਆਪਦੀ ਬਹੂ ਪਿਆਰੀ ਹੈ ਭਾਈ।
ਜੇ ਰੋਟੀ ਖਾਣੀ ਆ ਤੂੰ ਸਿੱਧੇ ਲੋਟ ਖਾ ਯਾਰ।
ਬਸ ਆਪਾਂ ਸਾਰੇ ਮਾੜੇ ਹੋ ਗਏ, ਇਹਦੀ ਬਹੂ ਚੰਗੀ ਹੋ ਗਈ।
ਪਾਲੀ ਹੁਣ ਡਰ
ਹਾਂ,
ਭੈਣੇ, ਤੂੰ ਵੀ
ਲੱਗਦਾ ਬਾਈ, ਪਹਿਲਾਂ
ਆਹੋ,
ਇਹਦੇ ਨਾਲ ਰਲ ਗਈ ਹੁਣ।
ਮੇਰੀ ਸਾਲੀ ਨਿਕਲੀ ਨਹੀਂ, ਮਿੰਟਾਂ 'ਚ ਨਿਕਲ ਗਈ ਹੈ।
ਹਾਂ, ਬਸ ਫਿਰ ਤੈਨੂੰ ਪਤਾ ਹੀ ਦੀਂਦਾ ਹੈ, ਦਿਖਦਾ
ਹਾਂ,
ਆ ਤੂੰ ਹੀ ਪਾਇਆ ਜਾਨ ਨੂੰ ਸਿਆਪੇ।
ਹੀ ਹੈ ਸਾਰਾ ਕੁਝ।
ਓਏ ਫਿਰ ਉਹਦੀ ਤਾਂ ਕਰਤੂਤ ਇਹੋ ਜਿਹੀ ਸੀ ਤਾਂ ਆਹ ਕੰਮ ਹੋਇਆ।
ਹਾਂ, ਤੂੰ ਅੱਖਾਂ ਮੀਚੀ ਬੈਠਾਂਗਾ।
ਮੈਂ ਕਾਹਦੀ ਅੱਖਾਂ ਵਿੱਚ ਬੈਠਾ
ਹਾਂ,
ਉਹ ਹੁਣ ਮੰਨ ਲਾ ਕਿੰਦਰ ਵਰਗੀ ਸੀ ਉਹਦੇ ਮਗਰ, ਅੱਜ ਤੱਕ ਨਹੀਂ ਉੱਗ ਸੁੱਗ ਨਿਕਲੀ।
ਆ ਤੁਹਾਡੇ ਕੀ ਕਹਿੰਦੇ ਨਾ, ਮੈਥੋਂ ਨਹੀਂ ਮੜਕਿਆ ਜਾਂਦਾ।
ਨਾ? ਉਹੀ ਕੇਂਦਰ ਨੂੰ ਤੂੰ ਅੰਦਰ ਬਿਠਾਉਂਦਾ ਹੁੰਦਾ ਸੀ ਓਏ, ਜਦੋਂ ਮੈਂ ਲੜਕ
ਆ ਮਾਰੀ ਜਾਓ ਆਪਦੀ ਮਗਜਾਲੀ,
ਮੈਨੂੰ ਕੀ ਪਤਾ
ਰਿਹਾ ਤੈਨੂੰ।
ਮੈਂ ਤਾਂ ਜਾਨੀ ਆ।
ਸੀ, ਉਹ ਮੈਂ ਪਛਤਾਉਣਾ ਹੁਣ
ਲੈ ਉਹ ਸੱਚੀਆਂ ਗੱਲਾਂ ਦੇਖ ਕੇ ਤੇ ਮਿਰਚਾਂ ਲੱਗ ਗਈਆਂ, ਉਹ ਬਾਗੀ ਉੱਠ ਕੇ।
ਉਹ ਮੇਰੀ ਸੁਣ ਲੈ ਡਾਲਿਆ, ਅਸੀਂ ਤਾਂ ਤੇਰੇ ਭੈਣ ਭਾਈ ਆ, ਸਮਝਾ ਲਾ।
ਹਾਂ ਆਹੋ
ਜੇ ਭੱਜ ਭੁੱਜ ਗਈ ਨਾ, ਐ ਜਾਂ ਐਵੇਂ ਲੱਗਦਾ ਤੈਨੂੰ ਬੁੜਾ ਜਿਹਾ, ਮੁੜ ਕੇ ਪੈਸਾ ਉਹਦੇ ਕੋਲ ਹੈਗਾ ਤੇ ਲੈ ਕੇ ਭਾਜੂ, ਮੁੜ ਕੇ ਤੈਨੂੰ ਤੀਜਾ ਨਹੀਂ ਹੋਣਾ।
ਆਹੋ
ਉਹ ਯਾਰ ਜੇ ਕੋਈ ਗੱਲ ਹੈਗੀ ਤੂੰ ਮੈਨੂੰ ਪੜਦੇ ਨਾ ਦੱਸ, ਤੂੰ ਰੌਲਾ ਕਿਉਂ ਪਵਾਉਣਾ, ਜਲੂਸ ਕਿਉਂ ਕਢਾਉਣਾ ਤੂੰ?
ਲੈ
ਚੱਲ ਭਾਈ ਪੜਦੇ ਨਾ ਤਾਂ ਕੀ, ਪਿੰਡ 'ਚ ਤਾਂ ਗੱਲਾਂ ਉੱਡੀ ਜਾਂਦੀਆਂ ਨੇ ਵੀ ਬਹੁਤ ਤੇਜ਼ ਆ ਮੁੰਡਾ ਨਰਮ ਆ, ਇਹ ਤਾਂ ਕਿੱਦੇ ਦੀਆਂ ਉੱਡੀ ਜਾਂਦੀਆਂ।
ਆਹੋ, ਉਹ ਤਾਂ ਦਿਖਦਾ ਹੀ ਐ, ਉਹ ਤਾਂ ਦਿਖਦਾ ਹੀ ਐ
ਹਾਂ
ਕੋਈ ਨਹੀਂ ਕਹਿਣਾ, ਤੂੰ ਹੀ ਕਹਿਣਾ ਕੱਲਾ ਸਾਰਾ ਕੁਛ, ਤੂੰ ਹੀ
ਬਾਈ।
ਆ ਮੈਂ ਤਾਂ ਆਪੇ ਹੀ ਮਾੜਾ।
ਗੱਲਾਂ ਉਡਾਉਣਾ।
ਲੈ ਚਾਹ ਬਣਾ ਲਓ,
ਆਹੋ ਮੈਂ ਰੋਟੀ ਵੀ ਬਣਵਾ ਦੇ ਉਹਨੂੰ ਕਹਿ ਕੇ, ਜਾ ਭੱਜ ਅੰਦਰ ਵਗ ਜਾ, ਨਾਲ ਤੂੰ ਆਟਾ ਗੁੰਨ ਕੇ ਦੇ ਦੀ ਅੰਦਰ।
ਅਸੀਂ ਭੈਣ ਭਾਈ ਖਾ ਲਵਾਂਗੇ।
ਆਹੋ ਹਾਂ,
ਤੂੰ ਭੈਣੇ ਬਾਹਰ ਰਹਿਣ ਦੇ ਤੂੰ।
ਓਏ ਐਂ ਕਰੀ ਓਏ, ਪਰੌਂਠੇ ਜੇ ਬਣਾ ਲਈ।
ਤਿੰਨ ਖੁੰਝੇ ਨੂਣ ਘੱਟ ਰੱਖੀ ਕਾ ਬਲੱਡ ਵੱਧਦਾ।
ਹਾਂ ਮੈਂ ਤੈਨੂੰ ਦੱਸਦਾ ਭੈਣੇ, ਇਹਦੇ ਨਹੀਂ ਪੱਲੇ ਕੱਖ।
ਹੂੰ ਚੱਲ ਵੀਰੇ ਭੱਜ ਜਾਣ ਦੇ, ਮੈਨੂੰ ਤਾਂ ਊਂ ਵੀ ਪਸੰਦ ਨਹੀਂ।
ਹਾਂ ਇਹ ਤਾਂ ਮੇਰਾ ਤਾਂ ਹਾਂ ਭੱਜ ਜੇ ਫਿਰ ਆਪਾਂ ਵੀ ਕੀ ਕਰਾਉਣੀ ਆ।
ਆਹੋ ਹੋਰ ਲਿਆਵਾਂਗੇ, ਤੈਨੂੰ ਕਹਿ ਤਾਂ ਦਿੱਤਾ ਪਹਿਲਾਂ ਵਾਂਗੂ ਹੋਰ ਲਿਆ।
ਹਾਂ ਇਕੱਠੀਆਂ ਸਗੀਆਂ ਭੈਣਾਂ ਨਾਲ ਹੋ ਜੂ।
ਆਹੋ ਲਿਆਵਾਂਗੇ।
ਹਾਂ
ਨਾਲੇ ਵੀਰੇ ਭ- ਸਗੇ ਭਰਾ ਤਾਂ ਬਰਾਬਰ ਦੀ ਸੋਹਣੇ ਲੱਗਦੇ ਆ। ਹੁਣ ਤੂੰ ਇੱਥੇ ਰੰਡਾ ਕੰਡਾ ਬੈਠਾ ਹੈ ਨਾ, ਉਹੀ ਗੱਲ ਕੁਛ ਹੈ ਹੀ ਨਹੀਂਗਾ, ਤੂੰ ਕੱਲਾ ਬੈਠਾ, ਇਹਦੀ ਵੀ ਕੱਲਾ ਬੈਠਾ ਚੱਕ ਲੈਂਦੇ ਆਪਣੇ ਆਪਣੇ ਹੋਰ ਲੈ ਕੇ ਆਓ, ਚੱਜ ਦੀ ਲੈ ਕੇ ਆਵਾਂਗੇ ਕੋਈ।
ਬਰਾਬਰ ਦੇ। ਹਾਂ ਹਾਂ ਭੈਣੇ ਹਾਂ ਹਾਂ ਬੈਠਾ ਰਹੇ ਮੈਂ ਤਾਂ। ਹਾਂ ਕਿੱਥੋਂ ਲਿਆਂਦੀ ਆ ਬੂਬਣੀ ਜੀ।
ਹੂੰ ਆਹੋ ਕਿੱਥੋਂ ਲਿਆਂਦੇ, ਮੇਰਾ ਮੁੰਡਾ ਵਿਚਾਰਾ ਦੇਖਾ ਉਹ ਫਿਰਦਾ ਖੇਡਦਾ, ਜਵਾਕ ਨੂੰ ਦਸ ਰੁਪਏ ਦਾ ਪੈਕਟ ਨਹੀਂ ਲਿਆ ਕੇ ਦਿੱਤਾ ਹੈਗਾ ਵੀ ਦਸ ਰੁਪਏ ਦਾ ਪੈਕਟ।
ਹਾਂ ਉਹ ਭਾਣਜਿਆ ਉਰਾਂ ਉਰਾਂ ਲੈ ਜਾ, ਮੈਂ ਤਾਂ ਦਸ ਰੁਪਏ ਲਿਆ, ਚੀਜ਼ਾਂ ਲਿਆ ਪੁੱਤ।
ਹੂੰ
ਹਾਂ ਕਿੱਧਰ ਫਿਰਦਾ ਸੀ ਓਏ?
ਮੈਂ ਖੇਡਦਾ ਫਿਰਦਾ ਸੀ ਉੱਧਰ।
ਕੱਲਾ ਹੀ ਓਏ?
ਔਰ
ਦੁਕਾਨ ਤੇ ਜਾ ਕੇ ਨਾ ਤੇਰੇ ਮਾਮੇ ਦਾ ਨਾਂ ਲੈ ਦਿਆ ਕਰ ਪ੍ਰਕਾਸ਼ ਕੇ, ਕਹਿ ਦਿਆ ਕਰ ਜੱਸੇ ਮਾਮੇ ਨੇ ਭੇਜਿਆ, ਕੋਈ ਮਰਜ਼ੀ ਚੀਜ਼ ਚੱਕਿਆ ਕਰ।
ਆਹੋ ਬਥੇਰੀ ਚੱਲਦੀ ਆ ਪੁੱਤ, ਤੇਰੇ ਮਾਮੇ ਦੀ ਪਿੰਡ 'ਚ ਚੱਲਦੀ ਆ, ਪੂਰੀ ਚੱਲਦੀ ਆ।
ਹਾਂ ਉਹਦਾ ਨਾ ਲੈ ਦੀ ਨਾਂ ਕਿਤੇ, ਫੇਰ ਤੈਨੂੰ ਦੇਣੀ ਨਹੀਂ ਰਿੰਕੂ ਦਾ।
ਆਹੋ ਇੱਜ਼ਤ ਬਣਾਈ ਹੋਈ ਆ ਪੂਰੀ। ਫੇਰ ਤਾਂ ਟੌਫੀ ਨਹੀਂ ਦੇਣੀ, ਟੌਫੀ ਨਹੀਂ
ਚੰਗਾ।
ਹਾਂ ਉਹ ਮਾਮੀ ਕਿਵੇਂ ਤੇਰੀ, ਤੈਨੂੰ ਵਧੀਆ ਲੱਗਦੀ ਆ?
ਦੇਣੀ ਕਿਸੇ ਨੂੰ।
ਠੀਕ ਠਾਕ ਜੀ ਲੱਗਦੀ ਆ ਬਸ।
ਠੀਕ ਠਾਕ ਜੀ ਲੱਗ। ਉਹ ਭੈੜੀ ਆ, ਕੁਛ ਖਵਾਉਂਦੀ ਨਹੀਂ ਤੈਨੂੰ?
ਹੂੰ
ਜਾ ਜਾ ਕੇ ਕਹੇ, ਜਾ ਕੇ ਉਹਨੂੰ ਕਹਿ ਦੇ, ਕਹਦੇ ਖੰਡ ਵਾਲਾ ਪਰੌਂਠਾ ਦੇ,
ਮੈਂ ਤਾਂ ਚੀਜ਼ੀ ਵੀ ਨਹੀਂ ਲਿਆ ਕੇ ਦਿੱਤੀ।
ਆਹੋ
ਖੰਡ ਵਾਲਾ ਪਰੌਂਠਾ ਖਾ ਪੁੱਤ, ਕਹਿੰਦੇ ਖੰਡ ਵਾਲਾ ਪਰੌਂਠਾ ਮਾਰਾ। ਜਾ ਵਗ ਜਾ ਮਾਮੀ ਨੂੰ ਜਾ ਕੇ ਕਹਿ। ਠੀਕ ਆ ਜਵਾਕ ਤਾਂ ਖਾਵੇ ਖੰਡ ਵਾਲਾ ਪਰੌਂਠਾ।
ਉਹੀ ਤਾਂ ਹੈਗਾ ਵੀਰੇ। ਮੈਂ ਹੀ ਕਹਿੰਦੀ ਤੀ ਬੀਬੀ ਨੂੰ ਆ ਜਾਣ ਦੇ, ਬੀਬੀ ਨਾਲ ਹੀ ਗੱਲ ਕਰੂੰਗੀ ਮੈਂ। ਹੈਂ ਬੀਬੀ ਨਾਲ ਗੱਲ ਕਰੂੰਗੀ ਭਾਈ, ਹੱਥੋਂ ਗਈ ਦੇਖ ਉਹੀ ਗੱਲ।
ਕਰ ਲਾ ਭੈਣੇ, ਇਹ ਤਾਂ ਗਈ ਹੱਥੋਂ ਗਈ ਗਈ ਗਈ।
ਹਾਂ ਉਹੀ ਤਾਂ ਗੱਲ ਹੈ ਕੱਲ।
ਮੈਂ ਕਿੰਦਰ ਨੂੰ ਚੰਗੀ ਤਰ੍ਹਾਂ ਜਾਣਦਾ ਭੈਣੇ, ਬਲੈਕੀ ਆ ਬੰਦਾ, ਫੀਮ ਫੂਮ ਰੱਜਵੀਂ ਖਾਂਦਾ, ਬਲੈਕੀ ਇਹ ਤਾਂ ਬੜਾ ਛੇਤੀ ਫਸਾਉਂਦੇ ਆ ਇਹਨਾਂ ਨੂੰ।
ਹਾਂ ਹਾਂ ਹੂੰ ਕੋਈ
ਇਹ ਕਹਿੰਦੀ ਵਿਆਹ ਨਹੀਂ ਹੁੰਦਾ ਉਹਦਾ, ਉਹ ਵਿਆਹ ਜਾਣ ਕੇ ਨਹੀਂ ਕਰਾਉਂਦਾ, ਬਾਹਰ ਹੀ ਤੀਵੀਆਂ ਨੂੰ ਖਵਾਉਂਦਾ ਪੈਸੇ।
ਹੂੰ ਇਹੇ ਜੇ ਪਤਾ ਨਹੀਂ ਕਿੱਥੋਂ ਆ ਜਾਂਦੇ ਨੇ ਭਾਈ।
ਹਾਂ
ਚੱਲ ਭਾਈ ਤੂੰ ਤਾਂ ਕਹਿੰਦਾ ਸੋਹਣਾ ਨਹੀਂ ਲੱਗਦਾ, ਤੇਰੀ ਆਪਦੀ ਵੀ ਤਾਂ ਭੱਜੀ ਹੋਆ ਹੈ।
ਹਾਂ
ਉਹੀ ਗੱਲ ਤੂੰ ਤਾਂ ਬੋਲੇ ਹੀ ਨਾ।
ਤੂੰ ਭੈਣੇ ਮੇਰੇ ਤੇ ਆ ਜਾਂਦੀ, ਭੱਜੀ ਨਹੀਂ, ਭੱਜੀ ਤਾਂ ਮੇਰੀ ਸਾਲੀ ਆ।
ਗੱਲ ਐ ਇੱਕ, ਗੱਲ ਐ, ਗੱਲ ਐ ਇੱਕ ਗੱਲ ਐ ਬਈ, ਉਹ ਵੀ ਤਾਂ ਭੱਜੀ ਹੋਆ ਹੈ ਕਹਿ ਕੇ ਊਂ ਉਹੀ ਗੱਲ ਤੂੰ ਕਹਿਣਾਗਾ ਮੈਂ ਕੁੱਟੀ ਐ ਮਾਰੇ ਗਈ ਤਾਂ ਆਪਦੀ ਮਰਜ਼ੀ ਨਾਲ ਹੀ ਐ।
ਹਾਂ ਤੂੰ ਜੰਮ ਕਿਸੇ ਪਾਸੇ ਨਹੀਂ ਭੈਣੇ, ਤੂੰ ਤਾਂ
ਹਾਂ ਮੈਂ ਮੈਂ ਕਿਸੇ ਪਾਸੇ ਨਹੀਂ, ਮੈਂ ਤੈਨੂੰ ਗੱਲ ਕਹਿਣੀ, ਗੱਲਾਂ ਚੋਂ ਗੱਲ ਆ ਜਾਂਦੀ ਐ ਇੱਕ। ਹੈਂ ਹੈਗਾ ਤਾਂ ਫਿਰ ਮੇਰਾ ਉਹ ਵੀ ਤਾਂ ਭਾਈ ਓ ਐ ਫਿਰ ਤੂੰ ਆ।
ਕਿਹੜੀ ਗੱਲ ਆ, ਹੱਡ ਤੇ ਤਾਂ ਮਾਰੀ ਸਿੱਧੀ। ਉਹ ਕੀ ਭਾਈ ਆ, ਤੂੰ ਤਾਂ ਭੈੜੀ ਆ, ਮੈਂ ਦੇਖ ਲਿਆ ਤੈਨੂੰ।
ਹਾਂ ਲੈ ਕੀ ਭੈੜੀਆਂ ਹੁਣ ਭਾਈ, ਲੈ ਪੱਖ ਦੀ ਗੱਲ ਕਰੀ ਫਿਰ ਹੁਣ ਆਪਦੇ ਬਾਰੀ ਭੱਜ ਗਿਆ।
ਹੂੰ ਹੂੰ ਆਹ ਪੱਖ ਦੀ ਆ ਕਹਾਂ ਤੇਰੀ ਬਹੂ ਭੱਜ ਗਈ।
ਹਾਂ ਲੈ ਚੱਲ ਚੰਗਾ ਰੋਟੀ ਖਾ ਲੈਣ ਦੇ ਹੁਣ।
ਹਾਂ ਇਹ ਕੋਈ ਪੱਖ ਦੀ ਆ। ਚੱਲ ਤੂੰ ਤਾਂ ਆਪਦੇ ਉੱਥੇ ਹੀ ਜਾਣ ਚੰਗੀ ਆ, ਇੱਥੇ ਕਾਹਨੂੰ ਚੰਗੀ ਆ।
ਐਂ ਕਿਵੇਂ ਚੰਗੀ ਆ ਵੀ ਮੇਰੀ ਮਾਂ ਦਾ ਘਰ ਹੈ, ਤੇਥੋਂ ਹੀ ਬਰਾਬਰ ਦਾ ਹੀ ਲੈ ਜੂੰਗੀ।
ਹੱਦ ਹੋ ਗਈ, ਦਸ ਮਿੰਟ ਆਰਾਮ ਕਰਾਂ। ਉੱਥੋਂ ਵੀ ਲੜ ਕੇ ਆਈ, ਇੱਥੇ ਫੇਰ ਇਹਨਾਂ ਦਾ ਸਿਆਪਾ ਕੰਜਰਖਾਨਾ। ਦੇਸੀ ਘਿਓ ਲਾ ਦੀ ਭਾਬੀ। ਹਾਏ ਹਾਏ ਨੀ।
ਦੇਖ ਲਓ ਦੇਸੀ ਘਿਓ ਕਿੱਡੀ ਖੇਖਣ ਕਰਦੀ ਆ, ਵੱਡਾ ਦੇਖ ਲੈ ਚੌੜਾ ਹੋ ਹੋ ਬਹਿੰਦਾ ਸੀ। ਕਰਤੀ ਤੇਰੀ ਵੀ ਲਾਹ ਪਾ ਚੰਗਾ ਹੁਣ।
ਲੈ ਆ ਪਈਆ ਲੰਮੀਆਂ ਤਾਣੀ, ਉਹ ਰੋਟੀ ਬਣ ਗਈ ਕਿ ਨਾ?
ਮੇਰੇ ਤੋਂ ਨਹੀਂ ਬਣਦੀ ਰੋਟੀ ਰੋਟੀ। ਜਿਹੜਾ ਤੂੰ ਸਵੇਰੇ ਕੁੱਟ ਕੇ ਗਿਆ ਸੀ, ਪਤਾ ਮੇਰੇ ਤਾਂ ਹੱਡ ਪੈਰ ਦੁਖੀ ਜਾਂਦੇ ਨੇ।
ਅੱਛਾ, ਓਏ ਕੁੱਟਿਆ ਕਿਹੜਾ ਸੀ? ਕੁੱਟੂਗਾ ਤੈਨੂੰ ਮੈਂ ਹੁਣ।
ਆਏ, ਆਏ ਮੈਂ ਨਾ ਮਾਰ, ਨਾ ਮਾਰ ਸ਼ਰਮਾ, ਨਾ ਮਾਰ ਹਾੜੇ।